ਸਿਮਰਨਜੀਤ ਸਿੰਘ ਮਾਨ ਜਿਹੜਾ ਨੇ, ਜਿਹਨੂੰ ਸਭ ਤੋਂ ਵੱਡਾ ਖਾਲਸਾ ਨਹੀਂ ਆਨੇ ਆ, ਇਹ ਵਿਕਿਆ ਹੋਇਆ ਹੈ।
ਜੀ,
ਇਹਨਾਂ ਨੇ ਵਿਆਹ ਕੀਤਾ ਤੇ ਨਾਲ ਚੌਰ ਸਾਹਿਬ ਦਾ ਕੀ ਮਤਲਬ ਸੀ?
ਜੀ।
ਸਿੱਖ ਕੌਮ ਨੂੰ ਭੰਡਿਆ ਹੈ ਰੱਜ ਕੇ ਨਾ। ਉੱਥੇ ਖਾਲਿਸਤਾਨ ਕਰਾ ਗਏ ਨਾ ਛੱਬੀ ਜਨਵਰੀ ਨੂੰ, ਉਹ ਮੁੰਡੇ ਸਾਰੇ ਅੱਖਾਂ ਵਿੱਚ ਹੀ ਨੇ ਉਹਨਾਂ ਦੇ।
ਹੂੰ
ਇਹਨਾਂ ਦੀ ਮਤਲਬ ਚਾਲ ਇੱਕ, ਇਹ ਵਿੱਚ ਹੀ ਮਾਨ ਆ ਜਾਂਦਾ, ਵਿੱਚ ਹੀ ਜਿਹੜੇ ਦੋ ਚਾਰ ਬੋਲਣ ਵਾਲੇ ਨੇ। ਕੋਈ ਹਿੰਦੂ ਘਰ ਪੈਂਦਾ ਨਾ ਗਲਤੀ ਇਹੋ ਜੀ, ਤੇ ਲੋਕਾਂ ਨੇ ਡਾਂਗਾ ਚੁੱਕ ਲੈਣੀਆਂ ਹਨ।
ਹੂੰ
ਹਾਂ, ਸਿੱਧੀ ਗੁਰੂ ਰਾਮਦਾਸ ਦੇ ਦਰ ਤੇ ਕੱਲੀ ਬਈ ਪਾਤਸ਼ਾਹ, ਇਹ ਜਿਹੜੀ ਚਾਨਣੀ ਹੈ ਮੈਂ ਆਪਣੇ ਪੁੱਤਰ ਦੇ ਸੀਸ ਤੇ ਨਹੀਂ ਲਾ ਸਕਦਾ।
ਜੀ
ਖਾਲਿਸਤਾਨ ਖਾਲਿਸਤਾਨ, ਇਹਨੂੰ ਕਿਉਂ ਨਹੀਂ ਪੁੱਛਿਆ ਸਰਕਾਰ ਨੇ? ਜਦੋਂ ਅੜਤਾਲੀ ਚ ਜਿਹੜੀ ਇਹ ਛੱਬੀ ਜਨਵਰੀ ਮਨਾਉਂਦੇ ਨੇ, ਉਦੋਂ ਹੀ ਸਾਡਾ ਗਲ ਘੁੱਟਿਆ ਗਿਆ ਸੀ।
ਹਾਂਜੀ,
ਜਿਹੜੇ ਬੰਦੇ ਕੋਲ ਹੋਵੇ ਨਾ ਹਥਿਆਰ, ਅੱਗੋਂ ਹਥਿਆਰ ਹੋਵੇ ਤੇ ਪੁਲਿਸ ਵਾਲਾ ਕਿਵੇਂ ਬਚ ਜਾਏਗਾ? ਉਹ ਕਦੀ ਨਹੀਂ ਬਚੇਗਾ। ਲੋਕਾਂ ਨੂੰ ਉਹ ਮਾਰ ਸਕਦੇ ਨੇ ਤੇ ਪੁਲਿਸ ਵਾਲਾ ਕਿਵੇਂ ਬਚ ਜਾਏਗਾ ਉਹਨਾਂ ਤੋਂ? ਮਾਨ ਜਿੱਥੇ ਬੋਲਦਾ ਹੈ, ਇਹਦੇ ਘਰ ਨਹੀਂ ਨਿਸ਼ਾਨ ਸਾਹਿਬ ਦੀ ਗੱਡੀ ਤੇ ਨਹੀਂ ਨਿਸ਼ਾਨ ਸਾਹਿਬ, ਤੇ ਦੂਜਿਆਂ ਨੂੰ ਆਖੇ ਦਾ ਲਾਓ ਨਿਸ਼ਾਨ ਸਾਹਿਬ, ਕੋਠਿਆਂ ਤੇ ਲਾਓ ਨਿਸ਼ਾਨ ਸਾਹਿਬ। ਗੁਰੂ ਗ੍ਰੰਥ ਸਾਹਿਬ ਜਿੱਥੇ ਛਪਦਾ ਉੱਥੋਂ ਪੱਤਰੇ ਗਾਇਬ ਹੋ ਜਾਣੇ ਲੱਖਾਂ ਦੇ ਹਿਸਾਬ ਤੇ।
ਹੂੰ ਇੱਥੇ ਇੱਕ ਸਵਾਲ ਹੈ, ਅੰਮ੍ਰਿਤਪਾਲ ਵੀ ਖਾਲਿਸਤਾਨ ਦੀ ਗੱਲ ਕਰਦਾ ਸੀ ਤੇ ਅਮਰ ਸਿਮਰਨਜੀਤ ਮਾਨ ਵੀ ਕਰਦੇ ਆ, ਫਰਕ ਕੀ ਹੈ ਇਹਨਾਂ 'ਚ?
ਹਾਂ, ਓਹੋ, ਉਹ ਵਿਕਿਆ ਨਹੀਂ, ਇਹ ਵਿਕ ਗਿਆ। ਜਿਹੜਾ ਬੰਦਾ ਵਿਕ ਜਾਏ, ਜਿਹੜਾ ਅੰਮ੍ਰਿਤਪਾਲ ਉਹ ਤੇ ਵਿਕਿਆ ਨਹੀਂ, ਇਹ ਵਿਕਿਆ ਹੈ ਉਦੋਂ ਦਾ ਹੀ ਕਿਸੇ ਨੂੰ ਪਤਾ ਨਹੀਂ ਲੱਗਾ।
ਕੌਣ ਨਹੀਂ ਕੌਣ ਨਹੀਂ ਵਿਕਿਆ? ਹੂੰ
ਕੱਢ ਕੇ ਲਿਆਉਂਦਾ, ਇਹਦਾ ਕਾਨੂੰਨ ਕਿੱਥੇ ਗਿਆ?
ਅਸੀਂ ਕਾਨੂੰਨ ਕਾਨੂੰਨ ਦੇ ਦਾਇਰੇ 'ਚ ਅਸੀਂ ਬੋਲ ਸਕਦੇ ਹਾਂ।
ਨਹੀਂ, ਅੰਮ੍ਰਿਤਪਾਲ ਨੂੰ ਕੱਢ ਕੇ ਲਿਆਉਂਦਾ, ਫਿਰ ਤੁਹਾਡੀ ਮੈਂ ਗੱਲ ਮੰਨ ਲਈ ਨਾ, ਇਹ ਕੱਢ ਕੇ ਕਿਉਂ ਨਹੀਂ ਲਿਆਇਆ ਉਹਨੂੰ ਫਿਰ ਕਾਨੂੰਨ ਇਹਦੇ ਕੋਲ ਤੇ?
ਹੂੰ
ਬਈ ਹਰ ਵੇਲੇ ਮੁੰਡੇ ਮਰਵਾ, ਆਮ ਮੁੰਡੇ ਨਾਲ ਇਸੇ ਮਰਵਾਏ ਨੇ ਪੰਜਾਬ।
ਜੀ।
ਹੋਰ ਖਾਲਿਸਤਾਨ ਮੰਗੇ, ਕੋਈ ਹੋਰ ਖਾਲਿਸਤਾਨ ਕਹੇ ਤੁਹਾਡੇ ਸਾਹਮਣੇ ਡਿਬਰੂ ਵਿੱਚ।
ਹੂੰ ਤੁਸੀਂ ਵੇਖ ਰਹੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਨਿਸ਼ਾਨ ਸਿੰਘ। ਦੋਸਤੋ, ਆਏ ਦਿਨ ਤੁਹਾਡੇ ਨਾਲ ਰੂਬਰੂ ਹੁੰਦੇ ਆ ਪੰਜਾਬ ਦੇ ਮਸਲਿਆਂ ਨੂੰ ਲੈ ਕੇ, ਸਿੱਖ ਮਸਲਿਆਂ ਨੂੰ ਲੈ ਕੇ। ਸੋ ਪਿਛਲੇ ਦਿਨੀ ਜਿਹੜਾ ਜਿਹੜੇ ਸਿੱਖ ਲੀਡਰ ਹੈਗੇ ਨੇ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਜਿਹੜੇ ਪ੍ਰਧਾਨ ਹੈਗੇ ਨੇ ਸਿਮਰਨਜੀਤ ਸਿੰਘ ਮਾਨ, ਉਹਨਾਂ ਦੇ ਦੋਹਤੇ ਦਾ ਵਿਆਹ ਕੀਤਾ ਗਿਆ। ਵਿਆਹ ਦੇ ਵਿੱਚ ਜਿਹੜਾ ਚੌਰ ਸਾਹਿਬ ਚਲਾਇਆ ਗਿਆ ਵਿਆਹ ਦੇ ਦੌਰਾਨ, ਉਸ ਦਾ ਵਿਵਾਦ ਬੜਾ ਵੱਡਾ ਉੱਠਿਆ ਸਿੱਖ ਕੌਮ ਦੇ ਵਿੱਚ, ਪੰਥ ਦੇ ਵਿੱਚ। ਹੋਰ ਵੀ ਅਨੇਕਾਂ ਜਿਹੜੇ ਮਸਲੇ ਹੈਗੇ ਨੇ ਸਿੱਖ ਕੌਮ ਦੇ, ਜਿਵੇਂ ਲੁਧਿਆਣੇ ਦੀ ਗੱਲ ਕਰੀਏ ਜਿੱਥੇ ਸਿੱਖ ਨੌਜਵਾਨ ਦੀ ਕੁੱਟਮਾਰ ਬੜੀ ਕੀਤੀ ਗਈ। ਸੋ ਮੇਰੇ ਨਾਲ ਜੁੜੇ ਨੇ ਵਿਚਾਰ ਚਰਚਾ ਕਰਨ ਵਾਸਤੇ ਪੰਥਕ ਅਕਾਲੀ ਲਹਿਰ ਦੇ ਆਗੂ ਭਾਈ ਗੁਲਜ਼ਾਰ ਸਿੰਘ ਜੀ। ਸੋ ਦੋਸਤੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ ਤੇ ਨਾਲੇ ਆਪਣੇ ਕਮੈਂਟ ਜ਼ਰੂਰ ਲਿਖੋ। ਸੋ ਭਾਈ ਗੁਲਜ਼ਾਰ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ ਜੀ, ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਆਪ ਜੀ ਦਾ ਤਹਿ ਦਿਲੋਂ ਬਹੁਤ ਬਹੁਤ ਸਵਾਗਤ ਕਰਦੇ ਹਾਂ।
ਬਹੁਤ ਧੰਨਵਾਦ ਜੀ।
ਭਾਈ ਗੁਲਜ਼ਾਰ ਸਿੰਘ ਜੀ, ਸਵਾਲ ਇੱਥੋਂ ਆਪਾਂ ਪਹਿਲਾਂ ਸ਼ੁਰੂ ਕਰਦੇ ਹਾਂ।
ਹਾਂਜੀ।
ਸਿੱਖ ਮਸਲਿਆਂ ਦੀ ਗੱਲ ਕਰੀਏ ਤਾਂ ਸਿੱਖ ਮਸਲੇ ਰੋਜ਼ ਹੀ ਨਾ ਕੋਈ ਨਾ ਕੋਈ ਉੱਠਿਆ ਰਹਿੰਦਾ ਹੈਗਾ।
ਹਾਂਜੀ।
ਕਦੀ ਦਰਬਾਰ ਸਾਹਿਬ ਦਾ ਮਸਲਾ, ਕਦੀ ਸਿੱਖਾਂ ਦੀਆਂ ਪੱਗਾਂ ਉਤਾਰੀਆਂ ਜਾਂਦੀਆਂ ਤੇ ਕਦੀ ਲੁਧਿਆਣੇ ਦੇ ਵਿੱਚ ਇੱਕ ਸਿੱਖ ਦੀ ਕੁੱਟਮਾਰ ਕੀਤੀ ਜਾਂਦੀ ਹੈ ਬੇਰਹਿਮੀ ਦੇ ਨਾਲ।
ਬਿਲਕੁਲ।
ਸੋ ਆਪਾਂ ਗੱਲ ਸ਼ੁਰੂ ਕਰਾਂਗੇ ਸਿਮਰਨਜੀਤ ਸਿੰਘ ਮਾਨ ਦੇ ਦੋਹਤੇ ਦੀ ਜਿਹੜੀ ਸ਼ਾਦੀ ਹੋਈ, ਵਿਆਹ ਹੋਇਆ, ਦੋਹਤੇ ਦਾ ਜਿਹੜਾ ਵਿਆਹ ਜਦੋਂ ਹੋ ਰਿਹਾ ਸੀਗਾ ਤੇ ਚੌਰ ਸਾਹਿਬ ਝੁਲਾਇਆ ਗਿਆ।
ਹਾਂਜੀ। ਹਾਂਜੀ।
ਇੱਕ ਪਾਸੇ ਗੁਰਮਰਿਆਦਾ ਹੈਗੀ ਵੀ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਚੌਰ ਸਾਹਿਬ ਝੁਲਦਾ ਹੈ, ਉਹਦੇ ਤੋਂ ਇਲਾਵਾ ਕਿਤੇ ਹੋਰ ਚੌਰ ਸਾਹਿਬ ਝੁਲਾਇਆ ਨਹੀਂ ਜਾਂਦਾ। ਇਹ ਜਿਹੜੀ ਘਟਨਾ ਵਾਪਰੀ ਹੈ, ਤੁਹਾਨੂੰ ਕਿਵੇਂ ਲੱਗਦੀ ਹੈ?
ਇਹ ਘਟਨਾ ਜਿਹੜੀ ਇਸ ਟਾਈਮ ਹੋਈ ਏ, ਸਿੱਖਾਂ ਵਾਸਤੇ ਬਹੁਤ ਘਾਟੇਵੰਦ ਏ ਤੇ ਬਹੁਤ ਹੀ ਨਿੰਦਣਯੋਗ ਹੈ।
ਜੀ ਭਾਈ ਸਾਹਿਬ। ਜੀ।
ਇਹ ਹੋਣੀ ਨਹੀਂ ਸੀ ਚਾਹੀਦੀ।
ਹੂੰ।
ਜਿਹੜੇ ਲੋਕ ਆਂਦੇ ਨੇ ਵੀ ਅਸੀਂ ਇਸ ਪੰਥ ਸਾਰਾ ਸਿੱਖ ਕੌਮ ਦੇ ਅਸੀਂ ਸੰਭਾਲਦਾਰ ਹਾਂ,
ਹੂੰ।
ਵੀ ਸਾਰਾ ਅਸੀਂ ਪੰਜਾਬ ਦੇ ਜਿਹੜੇ ਅਸੀਂ ਆ, ਜਿਨ੍ਹਾਂ ਨੇ ਪੰਜਾਬ ਨੂੰ ਸਾਂਭਿਆ ਹੋਇਆ ਹੈ ਤੇ ਸਾਰਾ ਕੁਝ ਅਸੀਂ ਕਰਨ ਵਾਲੇ ਹਾਂ, ਹੋਰ ਸਾਡੇ ਤੋਂ ਬਿਨਾਂ ਇੱਥੇ ਹੈ ਹੀ ਕੋਈ ਨਾ।
ਜੀ।
ਜਿਹੜਾ ਇਹੋ ਜਿਹਾ ਬੰਦਾ ਇੰਨਾ ਕੁਛ ਆਖਣ ਵਾਲਾ, ਇੰਨੇ ਵੱਡੇ ਫੈਸਲੇ ਕਰਨ ਵਾਲਾ ਆਪਣੇ ਆਪ ਨੂੰ ਤੇ ਸਭ ਤੋਂ ਵੱਡਾ ਕਮਾਂਡਰ ਬਣਿਆ ਹੋਵੇ ਸਿੱਖ ਕੌਮ ਦਾ, ਜੇ ਉਹ ਗਲਤੀ ਏਡੀ ਵੱਡੀ ਕਰੇ ਤੇ ਫਿਰ ਇਹ ਪੱਲੇ ਕੀ ਰਹਿ ਜਾਂਦਾ?
ਭਾਈ ਸਾਹਿਬ, ਉਹਨਾਂ ਦੇ ਤਾਂ ਬੜੇ ਵੱਡੇ ਵੱਡੇ ਬਿਆਨ ਹੈਗੇ ਨੇ ਵੀ ਅਸੀਂ ਪੰਜਾਬ ਨੂੰ ਖਾਲਸਾ ਰਾਜ ਬਣਾਉਣਾ ਹੈ, ਦੁਨੀਆ ਦੇ ਵਿੱਚ ਖਾਲਿਸਤਾਨ ਲੈ ਕੇ ਜਾਣਾ ਹੈ। ਫਿਰ ਉਹ ਜਿਹੜੇ ਲੀਡਰ ਹੈਗੇ ਨੇ ਖਾਸ, ਇਹ ਗਲਤੀ ਕਿਉਂ ਕਰਦੇ ਆ?
ਪਹਿਲੀ ਗੱਲ ਤੇ ਇਹ ਵੀ ਲੀਡਰ ਦਰਅਸਲ ਅਸੀਂ ਜਿਹੜੀ ਹੈ ਨਾ ਕੌਮ, ਸਿੱਖ ਕੌਮ
ਜੀ,
ਇਹਨਾਂ ਦਾ ਪਤਾ ਨਹੀਂ ਵੀ ਦਿਮਾਗ ਸੁੱਤਾ ਰਹਿੰਦਾ ਜਾਂ ਇਹਨਾਂ ਦੇ ਕੋਲ ਕੀ ਹੈ।
ਹੂੰ।
ਗੁਰੂ ਦੀ ਸਮਝ ਲੈਣੀ ਨਹੀਂ ਚਾਹੁੰਦੇ।
ਹੂੰ।
ਜੇ ਸਮਝ ਲੈਂਦੇ ਤੇ ਜਿਹੜੀ ਸਿਆਸਤ ਇਹਨੇ ਕੀਤੀ ਏ ਸਾਡੇ ਉੱਤੇ, ਇਹਨਾਂ ਰਲ ਕੇ ਕੀਤੀ ਬਾਦਲਾਂ ਦੇ ਨਾਲ।
ਜੀ ਨਹੀਂ, ਬਾਦਲਾਂ ਨਾਲ ਕਿਵੇਂ ਰਲ ਗਏ?
ਰਲ ਕੇ ਵੀ ਉਹਨੂੰ ਜਿਤਾਉਣ ਵਾਸਤੇ ਸਰਕਾਰ ਦੇ ਨਾਲ ਮਿਲ ਕੇ। ਇਹਨਾਂ ਦਾ ਕਿਸੇ ਨੂੰ ਜੇ ਕਿਸੇ ਨੂੰ ਆਂਦੇ ਹਨ ਤੇ ਲੋਕ ਵਿਸ਼ਵਾਸ ਨਹੀਂ ਕਰਦੇ ਛੇਤੀ ਕੀਤਿਆਂ।
ਭਾਈ ਸਾਹਿਬ, ਤੁਸੀਂ ਬਾਦਲਾਂ ਦਾ ਨਾਮ ਲੈ ਰਹੇ ਹੋ, ਬਾਦਲ ਤਾਂ ਚਲੋ ਬੀਜੇਪੀ ਨਾਲ ਰਲ ਗਏ ਜਾਂ ਆਰਐਸਐਸ ਦੇ ਨਾਲ ਰਲ ਗਏ, ਸਿਮਰਨਜੀਤ ਸਿੰਘ ਮਾਨ ਕਿਵੇਂ ਰਲ ਗਿਆ?
ਅੱਜ ਇਹ ਜੀ ਇਹੀ ਤੇ ਵਜ੍ਹਾ ਹੈ ਵੱਡੀ।
ਹੂੰ।
ਇਸ ਵਜ੍ਹਾ ਨੇ ਤੇ ਨੁਕਸਾਨ ਕਰਾਇਆ ਆਪਣਾ।
ਜੀ।
ਜਿਹੜਾ ਜਿਹੜੇ ਲੋਕ ਨਹੀਂ ਸਨ ਚਾਹੁੰਦੇ ਬਾਦਲਾਂ ਨੂੰ, ਜਿਹੜੇ ਗੁਰੂ ਪੀਰ ਵਾਲੇ ਸਨ, ਜਿਨ੍ਹਾਂ ਨੇ ਸਮਝਿਆ ਵੀ ਸਾਡੇ ਬਾਦਲਾਂ ਨਾਲ ਅਠੱਤਰ ਤੋਂ ਲੈ ਕੇ ਜਿਨ੍ਹਾਂ ਨੂੰ ਗੁੱਸਾ ਸੀ, ਉਹ ਇਹਨਾਂ ਨਾਲ ਜੁੜ ਗਏ।
ਜੀ, ਜੀ।
ਕਿੱਡੀ ਸਿਆਸਤ ਤਗੜੀ ਖੇਡ ਗਏ ਨੇ।
ਹੂੰ।
ਜੇ ਇਹ ਵਿੱਚ ਨਾ ਹੁੰਦਾ ਤੇ ਬਾਦਲ ਅੱਜ ਤੱਕ ਜਿੱਤ ਕੇ ਨਹੀਂ ਸੀ ਜਾਂਦਾ।
ਜੀ।
ਐਡਾ ਵੱਡਾ ਮਤਲਬ ਇਹ ਸਿਆਸੀ ਕੌਮ ਨਾਲ ਖੇਡ ਗਏ ਨੇ, ਸਿਆਸੀ ਅੱਡੀ ਵੱਡੀ।
ਚਲੋ ਉਸੇ ਮਸਲੇ ਤੇ ਦੁਬਾਰਾ ਆਓ ਫਿਰ ਵਾਪਸ, ਜਿਹੜਾ ਚੌਰ ਸਾਹਿਬ ਦੀ ਘਟਨਾ ਹੈ।
ਹਾਂਜੀ ਹਾਂਜੀ, ਉਸ ਉਸੇ ਗੱਲ ਦੀ ਆਪਾਂ ਆਉਣਾ ਹੈ ਵੀ ਸਾਡਾ ਨੁਕਸਾਨ ਸੌ ਸਾਲ ਡੇਢ ਸੌ ਸਾਲ ਦਾ ਜਿਹੜਾ ਨਾ ਸਾਨੂੰ ਪਿੱਛੇ ਸੱਟ ਦਿੱਤਾ ਇਹਨਾਂ ਨੇ, ਲੀਡਰ ਬਣ ਕਰਕੇ।
ਜੀ ਜੀ। ਹੂੰ
ਕੋਈ ਹੋਰ ਖਾਲਿਸਤਾਨ ਮੰਗੇ, ਕੋਈ ਹੋਰ ਖਾਲਿਸਤਾਨ ਕਹੇ, ਤੁਹਾਡੇ ਸਾਹਮਣੇ ਉਹ ਡਿਬਰੂ ਵਿੱਚ ਨੇ।
ਹੂੰ
ਉਹ ਬਾਜੇ ਵਾਲਾ ਮੰਤਰੀ ਕਿੰਨੀ ਕਿੰਨਾ ਕੁ ਵਿਚਾਰਾ ਗਰੀਬ ਬੰਦਾ।
ਜੀ।
ਇਹਨਾਂ ਚੀਜ਼ਾਂ ਤੋਂ ਸਿੱਖਣਾ ਚਾਹੀਦਾ ਕੁਝ ਨਾ ਕੁਝ।
ਜੀ।
ਉਹ ਜੇਲਾਂ ਪਏ ਕੱਟਦੇ ਨੇ, ਇਹਨਾਂ ਇਹਨਾਂ ਵਾਸਤੇ ਖੋਲੇ, ਇਹਨੂੰ ਕੋਈ ਪੁੱਛਣ ਵਾਲਾ ਨਹੀਂ।
ਹੂੰ ਜੀ ਹੂੰ
ਆ ਹੁਣ ਆ ਕਿਹੜੀ ਤਰੀਕ ਸੀ ਫੇਰ ਇਹਨਾਂ ਨੇ ਖਾਲਿਸਤਾਨ ਦਾ,
ਛੱਬੀ ਜਨਵਰੀ ਅਕਾਲ ਤਖਤ ਸਾਹਿਬ ਤੇ ਇਕੱਠ ਕੀਤਾ ਹੈ।
ਆਹੋ,
ਜੀ।
ਇਹਨਾਂ ਕਿੱਡੀ ਸਿਆਸਤ ਖੇਡਦੇ ਨੇ। ਜਿਹੜੇ ਨੌਜਵਾਨ ਨੇ ਸਾਡੇ, ਉਹ ਝੱਟ ਘਬਰਾ ਜਾਂਦੇ ਨੇ, ਇਹਨਾਂ ਨੂੰ ਕੋਈ ਪੁੱਛਣ ਵਾਲਾ ਨਹੀਂ।
ਹਾਂ ਜੀ।
ਇਹਨਾਂ ਐਸੀ ਖੇਡ ਖੇਡੀ ਏ ਬਈ ਹਰ ਵੇਲੇ ਮੁੰਡੇ ਮਰਵਾ, ਆਮ ਮੁੰਡੇ ਨਾ ਇਸੇ ਮਰਵਾਏ ਨੇ ਪੰਜਾਬ ਦੇ।
ਜੀ।
ਨਹੀਂ ਤੇ ਮਤਲਬ ਬੰਦਾ ਜਿਹੜਾ ਹੋਵੇ ਜਾਂ ਕੋਈ ਇਨਸਾਨ ਹੈ ਨਾ, ਉਹ ਬੱਚਾ ਕਿਸੇ ਦਾ ਮਰਨ ਨਹੀਂ ਦਿੰਦਾ ਪਾਰਟੀ ਵਿੱਚ ਵੀ, ਸਿੱਖ ਕੌਮ ਦਾ ਨੁਕਸਾਨ ਨਹੀਂ ਹੋਣ ਦਿੰਦਾ।
ਜੀ, ਹੂੰ
ਸਾਡੀ ਕੌਮ ਸਮਝਦੀ ਨਹੀਂ ਇਹਨਾਂ ਗੱਲਾਂ ਨੂੰ।
ਜੀ।
ਅੱਜ ਹੁਣ ਪਿੱਟਦੇ ਨੇ ਪਏ। ਜੇ ਪਹਿਲਾਂ ਤੂੰ ਸੋਚਦੇ ਵੀ ਇਹ ਮਾਨ ਜਿੱਥੇ ਬੋਲਦਾ ਇਹਦੇ ਘਰ ਨਹੀਂ ਨਿਸ਼ਾਨ ਸਾਹਿਬ ਦੀ ਗੱਡੀ ਤੇ ਨਹੀਂ ਨਿਸ਼ਾਨ ਸਾਹਿਬ, ਤੇ ਦੂਜਿਆਂ ਨੂੰ ਆਖੇ ਦਾ ਲਾਓ ਨਿਸ਼ਾਨ ਸਾਹਿਬ, ਕੋਠਿਆਂ ਤੇ ਲਾਓ ਨਿਸ਼ਾਨ ਸਾਹਿਬ, ਖਾਲਿਸਤਾਨ ਖਾਲਿਸਤਾਨ, ਇਹਨੂੰ ਕਿਉਂ ਨਹੀਂ ਪੁੱਛਿਆ ਸਰਕਾਰ ਨੇ?
ਇਹ ਕੀ ਕਾਰਨ ਹੈ?
ਇਸੇ ਕਰਕੇ ਹੀ ਸਹਿਮਤੀ ਹੈ ਸਰਕਾਰ ਨਾਲ ਇਹਨਾਂ ਦੀ, ਜਿੰਨੀ ਇਹ ਪਾਂਡ ਬਣੀ ਹੈ, ਮੂਰਖ ਬਣਾਉਣਾ ਲੋਕਾਂ ਨੂੰ।
ਜੀ ਭਾਈ ਸਾਹਿਬ, ਇਸ ਤਰ੍ਹਾਂ ਗੱਲਬਾਤ ਲੰਬੀ ਹੋ ਜਾਏਗੀ। ਚੌਰ ਸਾਹਿਬ ਦੇ ਮਸਲੇ ਤੇ ਦੁਬਾਰਾ ਤੋਂ ਫਿਰ ਗੱਲ ਸ਼ੁਰੂ ਕਰੋ।
ਹਾਂਜੀ, ਚੌਰ ਸਾਹਿਬ ਤੇ ਆਉਣ ਲੱਗਿਆ ਵੀ ਹੁਣ ਲੋਕਾਂ ਨੂੰ ਅੱਜ ਪਤਾ ਲੱਗਾ।
ਜੀ।
ਅੱਜ ਲੋਕ ਹਰ ਇੱਕ ਬੰਦਾ ਇਹ ਚੀਜ਼ਾਂ ਦਾ ਹੈ ਵੀ ਇਹ ਕੀ ਹੋ ਗਿਆ।
ਹੂੰ
ਇਹ ਤੋਂ ਪਹਿਲਾਂ ਸੋਚਦੇ ਤੇ ਗੱਲ ਨਹੀਂ ਸੀ ਹੋਣੀ ਜਿਹੜੀ ਅੱਜ ਹੋਈ ਹੈ।
ਜੀ ਹੂੰ
ਹੁਣ ਉਹਨੇ ਦੋਹਤਰੇ ਦਾ ਵਿਆਹ ਕੀਤਾ ਹੈ।
ਜੀ।
ਸਿੱਖ ਕੌਮ ਦੇ ਵਿੱਚ ਚਵਰ ਛਤਰ ਤਖਤ ਦੇ ਮਾਲਕ ਸਾਡੇ ਗੁਰੂ ਨੇ।
ਹੂੰ
ਸਾਡੇ ਗੁਰੂ ਤੋਂ ਬਿਨਾਂ ਕਿਸੇ ਦੀ ਕੋਈ ਵੈਲਿਊ ਨਹੀਂ।
ਜੀ।
ਦੁਕਾਨ ਤੇ ਵੀ ਲੈਣ ਜਾਓ, ਜਿਹੜਾ ਸਿਆਣਾ ਬੰਦਾ ਹੈ ਉਹ ਚੌਰ ਨਿਰਾ ਨਹੀਂ ਆਖੇਗਾ, ਚੌਰ ਸਾਹਿਬ ਲੈਣਾ ਹੈ, ਗੁਰੂ ਵਾਸਤੇ ਲੈਣਾ ਹੈ।
ਹੂੰ
ਤੇ ਦੁਕਾਨਦਾਰ ਨੂੰ ਵੀ ਪਤਾ ਹੈ ਵੀ ਇਹ ਗੁਰੂ ਘਰ ਵਾਸਤੇ ਨੇ, ਗੁਰੂ ਦੀ ਸੇਵਾ ਵਾਸਤੇ ਨੇ, ਉਹ ਵੀ ਅਦਬ ਨਾਲ ਉਹਨੂੰ ਰੱਖਦੇ ਨੇ।
ਬਿਲਕੁਲ ਜੀ ਜੀ।
ਤੇ ਇਹਨਾਂ ਨੇ ਇਹ ਕੋਈ ਗੱਲ ਥੋੜਾ, ਇਹਨਾਂ ਨੇ ਵਿਆਹ ਕੀਤਾ ਤੇ ਨਾਲ ਚੌਰ ਸਾਹਿਬ ਦਾ ਕੀ ਮਤਲਬ ਸੀ?
ਜੀ।
ਸਿੱਖ ਕੌਮ ਨੂੰ ਭੰਡਿਆ ਹੈ ਰੱਜ ਕੇ ਨਾ। ਮਹਾਰਾਜਾ ਰਣਜੀਤ ਸਿੰਘ ਨੇ ਨੌ ਨਿਹਾਲ ਸਿੰਘ ਦਾ ਵਿਆਹ ਕੀਤਾ ਸੀ ਬੜੀ ਧੂਮ ਧਾਮ ਨਾਲ।
ਤੇ ਚਾਨਣੀ ਜਿਹੜੀ ਲੁਆਹੀ ਨੀ, ਜਿੱਥੇ ਬਹਿਣਾ ਸੀ, ਜਿੱਥੇ ਸਾਰੀ ਪਾਰਟੀ ਬਹਿ ਕੇ ਖੁਸ਼ੀ ਮਨਾਣੀ ਸੀ, ਜਦੋਂ ਮਾਰੀ ਝਾਤੀ ਅਜੇ ਬੈਠੇ ਨਹੀਂ ਸਨ ਉਹਦੇ ਥੱਲੇ ਉਸ ਚਾਨਣੀ ਦੇ, ਤੇ ਆਖਿਆ ਠਹਿਰ ਜੋ, ਖਲੋ ਜੋ, ਖਲੋ ਜੋ, ਗਲਤੀ ਹੋ ਚੱਲੀ ਹੈ।
ਹੂੰ ਜੀ।
ਇਹ ਚਾਨਣੀ ਦੇ ਗੁਰੂ ਘਰ ਮੇਰੇ ਪਾਤਸ਼ਾਹ ਦੇ ਘਰ ਫੱਬਦੀ ਹੈ। ਲੁਹਾ ਕੇ ਫਿਰ ਬੈਠੇ ਸਨ ਚਾਨਣੀ।
ਮਹਾਰਾਜਾ ਰਣਜੀਤ ਸਿੰਘ।
ਹਾਂ, ਸਿੱਧੀ ਗੁਰੂ ਰਾਮਦਾਸ ਦੇ ਦਰ ਤੇ ਕੱਲੀ ਬਈ ਪਾਤਸ਼ਾਹ, ਇਹ ਜਿਹੜੀ ਚਾਨਣੀ ਹੈ ਮੈਂ ਆਪਣੇ ਪੁੱਤਰ ਦੇ ਸੀਸ ਤੇ ਨਹੀਂ ਲਾ ਸਕਦਾ।
ਜੀ ਜੀ।
ਇਹਨੇ ਤੇ ਕਮਾਲ ਹੀ ਕਰ ਦਿੱਤੀ ਹੈ ਬਈ ਜਿਹੜੀ ਕਲਗੀ ਲਾਈ ਹੈ, ਮੈਨੂੰ ਉਹ ਵੀ ਲੱਗਦੀ ਹੈ ਵੀ ਬਹੁਤ ਕੀਮਤੀ ਬਣਵਾ ਕੇ ਲਾਈ ਹੈ। ਆ ਕੀ ਹੱਟੀਆਂ ਵਾਲੀ ਦੁਕਾਨਾਂ ਵਾਲੀ ਕਲਗੀ ਵੀ ਨਹੀਂ ਉਹਨੇ ਲਾਈ।
ਤੁਹਾਡੇ ਹਿਸਾਬ ਨਾਲ ਚੌਰ ਸਾਹਿਬ ਜਿਹੜਾ ਝੁਲਾਇਆ ਬਹੁਤ ਗਲਤੀ ਕੀਤਾ?
ਬਹੁਤ ਵੱਡੀ ਗਲਤੀ ਹੈ, ਬਹੁਤ ਵੱਡੀ ਗਲਤੀ ਹੈ ਚੌਰ ਸਾਹਿਬ ਨੂੰ ਚਲਾਣਾ ਕਿਸੇ ਦੇ ਸੀਸ ਤੇ।
ਹੂੰ
ਸਿੱਖ ਕੌਮ ਵਾਸਤੇ ਤੇ ਬੜੀ ਲਾਹਨਤ ਹੈ।
ਹੂੰ
ਇਹ ਚੀਜ਼ਾਂ ਸਤਿਗੁਰੂ ਦੇ ਸੀਸ ਤੇ ਫੱਬਦੀਆਂ ਨੇ।
ਜੀ।
ਇਹ ਸਾਨੂੰ ਪ੍ਰਵਾਨ ਨਹੀਂ ਇਹ ਕੰਮ ਇਹੋ ਜਿਹਾ। ਸਾਡੇ ਗੁਰੂ ਨੇ ਸਾਨੂੰ, ਅਸੀਂ ਗੁਰੂ ਦਾ ਅਦਬ ਤਾਂ ਹੀ ਕਰਾਂਗੇ, ਇਹਨਾਂ ਚੀਜ਼ਾਂ ਤੋਂ ਬਚਾਂਗੇ ਤੇ।
ਭਾਈ ਸਾਹਿਬ ਜੀ, ਇੱਥੇ ਇੱਕ ਸਵਾਲ ਹੈਗਾ ਵੀ ਪੁਰਾਤਨ ਸਮੇਂ ਦੀ ਗੱਲ ਕਰੀਏ, ਰਾਜੇ ਮਹਾਰਾਜਿਆਂ ਦੇ ਸਿਰ ਤੇ ਵੀ ਚਵਰ ਛੱਤਰ ਜਿਹੜਾ ਇਹ ਝੁੱਲਦਾ ਸੀਗਾ, ਲੈ ਇਹ ਵੀ ਰਾਜੇ ਹੈਗੇ ਨੇ ਜਿਹੜੇ ਰਾਜੇ ਦੀ ਸਲਤਨਤ ਦੇ ਵਿੱਚੋਂ ਹੀ ਨੇ।
ਹਾਂਜੀ,
ਸਿਮਰਨਜੀਤ ਮਾਨ ਹੋ ਗਿਆ, ਪਟਿਆਲਾ ਅਮਰਿੰਦਰ ਸਿੰਘ ਹੋ ਗਿਆ ਜਿਹੜਾ ਕੈਪਟਨ ਸਾਹਿਬ।
ਉਹ ਹੋਣਗੇ ਰਾਜੇ, ਕਾਹਦੇ ਰਾਜੇ ਨੇ?
ਜੀ। ਹੂੰ ਹੂੰ
ਰਣਜੀਤ ਸਿੰਘ ਤੋਂ ਵੱਡੇ ਰਾਜੇ ਨਹੀਂ, ਉਹਨੇ ਕੋਈ ਵਰਤੀ ਨਹੀਂ ਚੀਜ਼ ਇਹ।
ਜੀ।
ਉਹ ਇਤਿਹਾਸ ਵੇਖ ਲਓ ਉਹਨਾਂ ਦਾ ਸਾਰਾ, ਫੋਲ ਕੇ ਵੇਖ ਲਓ।
ਹੂੰ ਜੀ।
ਉਹਨੇ ਤੇ ਗਲਤ ਨਹੀਂ ਕੰਮ ਕੀਤਾ ਇਹੋ ਜਿਹਾ ਬਈ ਮੈਂ ਆਪਣੇ ਪੁੱਤਰ ਨੂੰ ਵਿਆਹਣ ਲੱਗਾ ਤੇ ਮੈਂ ਉੱਤੇ ਚੌਵਲ ਤਖਤ ਸਾਰਾ ਕੁਝ ਲਾਵਾਂ, ਮੈਂ ਚੌਰ ਝੱਲਾਂ ਉੱਤੇ।
ਹੂੰ
ਇਹ ਕਿੱਧਰ ਦੀ ਗੱਲ ਹੈ?
ਜੀ ਜੀ।
ਇਹ ਬਿਲਕੁਲ ਗਲਤ ਗੱਲ ਹੋਈ ਹੈ। ਸਾਡੇ ਗੁਰੂ ਤੋਂ ਬਿਨਾਂ ਕੋਈ ਸਾਨੂੰ ਉਹ ਚੰਗਾ ਨਹੀਂ ਲੱਗੇਗਾ ਚੌਰ ਜਿਹੜਾ ਚੁੱਕ ਕੇ ਕਿਸੇ ਦੇ ਉੱਤੇ ਚੱਲੇਗਾ। ਚੌਰ ਸਾਹਿਬ ਹੈ ਸਾਡੇ ਵਾਸਤੇ, ਸਾਡੇ ਵਾਸਤੇ ਬੜਾ ਮਾਣ ਹੈ ਸਾਡੇ। ਜਦੋਂ ਅਸੀਂ ਅਰਦਾਸ ਕਰ ਰਹੇ ਹਾਂ, ਚਵਰ ਤਖਤ ਦੇ ਮਾਲਕ, ਚਵਰ ਤਖਤ ਦੇ ਮਾਲਕ,
ਫਿਰ ਤੁਹਾਨੂੰ ਕੀ ਲੱਗਦਾ ਵੀ ਗੁਰੂ ਰਾਮਦਾਸ ਸਾਹਿਬ ਤੋਂ ਵੱਡਾ ਜਿਹੜਾ ਇਹਨਾਂ ਦਾ ਪਰਿਵਾਰ ਸੀਗਾ, ਸਿਮਰਨਜੀਤ ਮਾਨ ਦਾ ਜਿਹੜਾ ਦੋਹਤਾ ਪਰਿਵਾਰ ਸੀਗਾ, ਉਹ ਫਿਰ ਵੱਡਾ ਬਣਨ ਲੱਗਿਆ ਤਾਂ ਚੌਰ ਸਾਹਿਬ ਤਾਂ ਹੀ ਝੁਲਾਇਆ ਗਿਆ?
ਇਹ ਵੱਡਾ। ਹਾਂਜੀ ਬਿਲਕੁਲ।
ਨਹੀਂ, ਤੁਹਾਨੂੰ ਹੁਣ ਕੀ ਲੱਗਦਾ ਵੀ ਸਿੱਖ ਕੌਮ ਨੂੰ ਕੀ ਕਰਨਾ ਚਾਹੀਦਾ, ਕੀ ਸਟੈਂਡ ਲੈਣਾ ਚਾਹੀਦਾ?
ਆਪਾਂ ਇਹਦੇ ਵਿੱਚ ਹਰ ਵੇਲੇ ਅਰਦਾਸ ਕਰਨੇ ਆ, ਚਵਰ ਛਤਰ ਤਖਤ ਦੇ ਮਾਲਕ ਸਾਡੇ ਸਤਿਗੁਰੂ।
ਜੀ।
ਤੇ ਜੇ ਜਣੀ ਖਣੀ ਲਾਈ ਤੇ ਸਾਡੇ ਗੁਰੂ ਦੀ ਪੱਤ ਕਿੱਧਰ ਜਾਏਗੀ?
ਜੀ।
ਸਾਡੇ ਗੁਰੂ ਦਾ ਕੀ ਸਾਡਾ ਫਿਰ ਕੀ ਕਰਾਂਗੇ ਅਸੀਂ? ਗੁਰੂ ਦਾ ਕਿਵੇਂ ਵਡਿਆਈ ਉਹਦੀ ਕਰਾਂਗੇ?
ਜੀ।
ਇਹ ਠੀਕ ਨਹੀਂ, ਇਹ ਬਿਲਕੁਲ ਗਲਤ ਹੈ। ਮੈਂ ਤੇ ਕੌਮ ਨੂੰ ਇਹ ਨਾ, ਇਹ ਬੰਦੇ ਦਾ ਵਸਾਹ ਹੀ ਨਾ ਖਾਓ, ਇਹਨੂੰ ਬਾਈਕਾਟ ਬਿਲਕੁਲ ਕਰੋ।
ਕਿਹਨੂੰ?
ਮਾਨ ਜਿਹੜਾ, ਜਿਹਨੂੰ ਮਾਨ ਮਾਨ ਕਹਿੰਦੇ ਨੇ, ਸਿਮਰਨਜੀਤ ਮਾਨ, ਇਹਦੇ ਤੋਂ ਕੀ ਲੈਣਾ ਤੁਸਾਂ?
ਹੋਰ ਕੋਈ ਹਿੰਦੂ ਗੁਨਾਹ ਕਰਦਾ ਨਾ, ਇਸ ਤਰ੍ਹਾਂ ਕਰਦਾ ਤੇ ਬਾਂਹ ਬਾਂਹ ਹੋ ਜਾਣੀ, ਰੌਲਾ ਪੈ ਜਾਣਾ ਸੀ ਪੰਜਾਬ ਦੇ ਵਿੱਚ। ਕੋਈ ਹਿੰਦੂ ਕਰ ਪੈਂਦਾ ਨਾ ਗਲਤੀ ਇਹੋ ਜੀ ਤੇ ਲੋਕਾਂ ਨੇ ਡਾਂਗਾਂ ਚੁੱਕ ਲੈਣੀਆਂ ਹਨ ਧਰਨੇ ਲਾ ਦੇਣੇ ਹਨ
ਹੂੰ ਜੀ ਜੀ
ਵੀ ਸਾਡੇ ਪੰਜਾਬ 'ਚ ਹੁੰਦਾ ਕੌਣ ਇਹ ਕਰਨ ਵਾਲਾ। ਦੇਖੋ ਜੀ, ਇਹ ਛੋਟੀ ਗੱਲ ਨਹੀਂ, ਜੇ ਇਹਨੂੰ ਛੋਟੀ ਜਿਹੀ ਲਵੋ ਤੇ ਗੱਲ ਬੜੀ ਤਗੜੀ ਗਲਤ ਹੈ।
ਭਾਈ ਸਾਹਿਬ ਜੀ, ਪਿਛਲੇ ਸਮੇਂ ਦੇ ਵਿੱਚ ਕੀਰਤਨੀ ਇੱਕ ਜਥਾ ਸੀਗਾ, ਉਹ ਕੀਰਤਨੀ ਦੀ ਲੜਕੀ ਦੀ ਸ਼ਾਦੀ ਹੋਈ ਸੀ ਤਾਂ ਉਹਦਾ ਵੱਡਾ ਵੱਡਾ ਵਿਵਾਦ ਉੱਠਿਆ ਸੀਗਾ। ਹੁਣ ਸਿਮਰਨਜੀਤ ਮਾਨ ਵਾਲਾ ਬਣ ਗਿਆ।
ਵੇਖੋ ਜੀ, ਪਾਪੀ ਇਹ ਲੋਕ ਨੇ, ਇਹ ਜਿੰਨੇ ਪਾਪੀ ਲੋਕ ਨੇ, ਜਿੰਨੇ ਆਗੂ ਨੇ, ਇਹਨਾਂ ਦਾ ਹਜਮ ਨਹੀਂ ਹੁੰਦਾ, ਇਹਨਾਂ ਨੂੰ ਮਾਇਆ ਵੱਧ ਫ੍ਰੀ ਦੀ ਮਿਲਦੀ ਹੈ।
ਇਹ ਆਗੂ ਆਗੂ ਹੀ ਕਿਉਂ ਗਲਤੀ ਕਰਦੇ ਆ? ਜੀ।
ਜਿਹੜਾ ਧਨ ਇਕੱਠਾ ਕਰਕੇ ਖਾਈਏ ਨਾ, ਉਹਦੀ ਮੱਤ ਜਿਹੜੀ ਬਣੀ ਰਹਿੰਦੀ ਗੁਰੂ ਨਾਲ।
ਜੀ।
ਜਿਹੜਾ ਧਨ ਲੁੱਟ ਕਰਕੇ ਲੋਕਾਂ ਦਾ ਖਾਣਾ ਹੈ, ਫਰੀ ਵਿੱਚ ਖਾਣਾ ਹੈ ਇਹ ਲੋਕ ਸਾਰੇ ਇਹ ਧਨ ਬਗਾਨਾ ਖਾਣ ਕਰਕੇ ਇਹਨਾਂ ਦੀ ਮੱਤ ਨਹੀਂ ਕੰਮ ਕਰਦੀ ਹੈ।
ਜੀ, ਜੀ।
ਮੱਤ ਇਹਨਾਂ ਦੀ ਪੂਰਾ ਕੰਮ ਨਹੀਂ ਕਰ ਸਕਦੀ। ਇਹਦੇ ਮਹਾਰਾਜ ਦੇ ਵੀ ਬਚਨ ਹੈ ਵੀ ਕਮਾਈ ਕਰਕੇ ਧਨ ਤੁਸੀਂ ਖਾਓਗੇ, ਉਹਦਾ ਸਵਾਦ ਹੋਰ ਹੁੰਦਾ ਹੈ।
ਨਹੀਂ, ਹੁਣ ਦੱਸੋ ਤੁਸੀਂ, ਇਹ ਗੱਲ ਸਵਾਲ ਹੈਗਾ ਕਿ ਜਿਹੜੇ ਜਥੇਦਾਰ ਅਕਾਲ ਤਖਤ ਸਾਹਿਬ ਦੇ ਗੜਗੱਜ ਸਾਹਿਬ ਹੈਗੇ ਨੇ, ਕੁਝ ਇਸ ਮੁੱਦੇ ਤੇ ਸਟੈਂਡ ਲੈਣਗੇ ਆਪਣਾ?
ਨਹੀਂ ਜੀ, ਉਹਨਾਂ ਕੀ ਲੈਣ ਜਥੇਦਾਰ, ਉਹ ਜਥੇਦਾਰ ਬਾਦਲ ਨੇ ਤੇ ਉਹ ਕਿਵੇਂ ਲੈ ਲੈਣਗੇ?
ਉਹਨਾਂ ਦਾ ਬਿਆਨ ਤੁਸੀਂ ਸੁਣਿਆ ਕੋਈ? ਨਹੀਂ, ਕੁਝ ਬਿਆਨ ਸੁਣਿਆ ਉਹਨਾਂ ਦਾ ਤੁਸੀਂ?
ਨਹੀਂ, ਆਹ ਕੋਈ ਸੁਣਿਆ ਨਹੀਂ, ਦੇਣੇ ਨਹੀਂ ਬਿਆਨ ਉਹਨੇ।
ਕਿਉਂ ਨਹੀਂ ਦਿੰਦੇ ਫਿਰ?
ਉਹਦੇ ਬਾਰੇ ਕਿੰਨਾ ਦਿੱਤਾ ਸੀ? ਉਹ ਅੰਮ੍ਰਿਤਸਰ ਜਿਹਨੇ ਨਚਾਈਆਂ ਹਨ ਕੰਜਰੀਆਂ, ਉਹਨੂੰ ਆਪਾਂ ਕਹਿ ਸਕਦੇ ਹਾਂ ਵੀ ਲੋਕਾਂ ਦੀਆਂ ਧੀਆਂ ਨਚਾਣੀਆਂ, ਉਹ ਕੰਜਰਪੁਣਾ ਨਹੀਂ ਹੈ।
ਹੂੰ
ਤੇ ਉਹਨੂੰ ਕਿਹਨੇ ਕਿਹਾ ਸੀ, ਕੀ ਕਹਾ ਦਿੱਤਾ ਨੇ?
ਉਹਨਾਂ ਦਾ ਮਾਫੀ ਮੰਗ ਲਈ ਸੀ ਲਿਖਤੀ।
ਹਾਂ, ਮਾੜਾ ਜਿਹਾ ਮਾਫੀ, ਗੁਰੂ ਗੋਬਿੰਦ ਸਿੰਘ ਨੇ ਮਾਫੀ ਨਹੀਂ ਦਿੱਤੀ। ਪਹਿਲੇ ਦੀ ਗੱਲ ਇਹ ਵੇ, ਕੜਾਹਿਆਂ ਦੇ ਸਿੱਖਾਂ ਨੂੰ ਸਾੜਿਆ, ਦੋ ਵਾਰ ਸਾੜਿਆ ਸਿੱਖਾਂ ਨੂੰ। ਕਿਉਂ ਸਾੜਿਆ ਉਹਨੇ? ਇਹ ਨਹੀਂ ਉਹਨੇ ਆਖਿਆ ਵੀ ਮਾਫੀ ਮੈਂ ਦੇ ਦਿਆਂ। ਸੱਕੇ ਗੁਰੂ ਦਾ ਪੁੱਤਰ ਰਾਮ ਰਾਏ, ਉਹਨੇ ਮਾਫ ਹੀ ਨਹੀਂ ਕੀਤਾ।
ਹੂੰ
ਉਹਨੇ ਆਖਿਆ ਮੇਰੇ ਮੱਥੇ ਨਾ ਲੱਗ, ਤੇ ਨਾਲ ਸਰਾਪ ਦਿੱਤਾ, ਜਿਹੜਾ ਸਿੱਖ ਨੂੰ ਮੰਨੇਗਾ ਮੇਰਾ ਉਹ ਵੀ ਦੁਸ਼ਮਣ ਹੈ। ਗੁਰੂ ਜੀ ਨੇ ਆਖਿਆ।
ਹੂੰ
ਕਿਉਂ ਆਖਿਆ ਗੁਰੂ ਜੀ ਨੇ?
ਨਹੀਂ, ਇਹ ਤਾਂ ਮਰਿਆਦਾ ਹੈ, ਕਹਿੰਦੇ ਸਿਧਾਂਤ ਬਣਿਆ ਵੀ ਜਿਹੜੇ ਅਕਾਲ ਤਖਤ ਸਾਹਿਬ ਤੇ ਨੀਵਾਂ ਨੀਵਾਂ ਹੋ ਕੇ ਆਉਂਦਾ ਉਹਨੂੰ ਮਾਫੀ ਦਿੱਤੀ ਜਾਂਦੀ ਹੈ।
ਉਹ ਨਹੀਂ, ਇਹਨਾਂ ਦਾ ਆਪਣੇ ਨਹੀਂ ਜੀ ਨਹੀਂ, ਬਿਲਕੁਲ ਝੂਠੀ ਗੱਲ ਹੈ।
ਹੂੰ
ਅਪਰਾਧ ਉਹਦਾ, ਅਪਰਾਧ ਉਹਦਾ ਜੇ ਨਹੀਂ ਬਖਸ਼ਣ ਵਾਲੇ ਜੱਜ ਕਦੀ ਦਿੱਤਾ ਹੈ, ਫਾਹੇ ਲਾਉਂਦਾ ਹੈ। ਤੇ ਇਹਦੇ ਜੱਜਾਂ ਤੋਂ ਉੱਤੇ ਵੀ ਸਾਡਾ ਅਕਾਲ ਤਖਤ।
ਨਹੀਂ, ਪਿਛਲੇ ਸਮੇਂ ਦੇ ਵਿੱਚ ਫਿਰ ਸੁਖਬੀਰ ਬਾਦਲ ਨੂੰ ਸਜ਼ਾ ਕਿਹੜੀ ਦਿੱਤੀ ਗਈ?
ਇਹੋ ਤੇ ਰੋਣਾ ਕਿ ਸਜ਼ਾ ਨਹੀਂ ਦਿੱਤੀ। ਦੇ ਦੇ ਸਜ਼ਾ ਤੇ ਆਹੀ ਕੰਮ ਹੁੰਦਾ ਜਿਹੜਾ ਅੱਜ ਪਿਆ ਹੁੰਦਾ।
ਜੀ।
ਕੋਈ ਹੋਰ ਜਥੇਦਾਰ ਬਣਦਾ, ਕੋਈ ਹੋਰ ਸਾਂਭਦਾ, ਕੋਈ ਉਹਦੀ ਚਲਾਉਂਦਾ, ਉਹਦੀ ਮਰਿਆਦਾ ਨੂੰ ਫਿੱਟ ਕਰਦਾ, ਪੰਜ ਪਿਆਰੇ ਉਹਨੂੰ ਤੋਰਦੇ ਕਿਸੇ ਬੰਨੇ, ਲੋਕਾਂ ਨੂੰ ਸਜ਼ਾ ਦਿੰਦੇ, ਆਪੇ ਲੋਕਾਂ ਨੂੰ ਪਤਾ ਲੱਗ ਜਾਂਦਾ।
ਜੀ। ਜੀ ਜੀ
ਸਜ਼ਾ ਇਸੇ ਕਰਕੇ ਕੋਈ ਨਹੀਂ, ਘਰ ਦਾ ਉਹਨਾਂ ਦਾ ਮਾਮਲਾ ਹੈ।
ਹੂੰ
ਬੰਦੇ ਬਾਦਲ ਦੇ ਹੋਣ ਤੇ ਸਜ਼ਾ ਕੌਣ ਦੇਗਾ? ਗੁਰੂ ਦੇ ਬੰਦੇ ਹੋਣ ਤੇ ਦੇਗਾ ਨਾ।
ਤੋ ਭਾਈ ਸਾਹਿਬ, ਤੁਹਾਨੂੰ ਪਤਾ ਹੈ ਵੀ ਜਿਹਨੇ ਚੌਰ ਝੁਲਾਇਆ ਸੀਗਾ ਦੋਹਤੇ ਤੇ, ਸਿਮਰਨਜੀਤ ਮਾਨ ਦੇ ਦੋਹਤੇ ਤੇ, ਉਹਨੇ ਮਾਫੀ ਮੰਗ ਲਈ ਹੈ।
ਹਾਂਜੀ, ਉਹ ਸਾਡੀਆਂ ਹੀ ਤੇ ਕਮਜ਼ੋਰੀਆਂ ਨੇ।
ਹੂੰ
ਇਹ ਮਾਫੀ ਮੰਗਣ ਦੀ ਕੀ, ਉਹਨੂੰ ਪਤਾ ਨਹੀਂ ਲੱਗਾ? ਉਹ ਛੋਟਾ ਸੀ, ਨਿੱਕਾ ਜਿਹਾ ਬੱਚਾ ਸੀ, ਉਹਨੂੰ ਪਤਾ ਵੇ ਗੁਰੂ ਤੇ ਚੱਲਦਾ।
ਹੂੰ
ਇੱਥੇ ਮਤਲਬ ਕੀ ਚੌਰ ਸਾਹਿਬ ਦਾ, ਚੌਰ ਸਾਹਿਬ ਦਾ ਇੱਥੇ ਕੋਈ ਮਤਲਬ ਹੀ ਨਹੀਂ।
ਨਹੀਂ, ਉਸ ਬੰਦੇ ਨੇ ਫਿਰ ਅਣਜਾਣੇ 'ਚ ਝੁਲਾਇਆ ਹੈ, ਮਾਫੀ ਮੰਗੀ ਹੈ।
ਨਹੀਂ ਜੀ ਨਹੀਂ, ਅਣਜਾਣ ਨਹੀਂ ਇਹ ਕੰਮ, ਬਿਲਕੁਲ ਬੇਪਰਵਾਹੀ ਤੇ ਬਈ ਕੋਈ ਪਰਵਾਹ ਨਹੀਂ, ਗੁਰੂ ਦਾ ਡਰ ਲਾਹ ਕੇ ਬਈ ਗੁਰੂ ਦਾ ਕੋਈ ਇੱਥੇ ਡਰ ਨਹੀਂ, ਸਿੱਖਾਂ ਦਾ ਕੋਈ ਡਰ ਨਹੀਂ, ਸਾਡਾ ਕੁਝ ਨਹੀਂ ਇਹ ਕਰ ਸਕਦੇ।
ਹੂੰ ਜੀ।
ਬੜੀ ਗੱਲ ਦਿਹਾੜੀ ਰੌਲਾ ਰੱਪਾ ਪਾ ਕੇ ਬਹਿ ਜਾਣਗੇ। ਕਿੰਨਾ ਨੁਕਸਾਨ ਕਰ ਦਿੱਤਾ ਹੈ, ਕਿੰਨਾ ਗੁਰੂ ਗ੍ਰੰਥ ਸਾਹਿਬ ਦਾ ਖੁਰ ਕਿੰਨੇ ਲੱਖ ਮਹਾਰਾਜ ਜੀ ਦੇ ਜਿੱਥੇ ਬਣਦਾ ਹੈ ਗੁਰੂ ਗ੍ਰੰਥ ਸਾਹਿਬ, ਜਿੱਥੇ ਛਪਦਾ ਹੈ, ਉੱਥੋਂ ਪੱਤਰੇ ਗਾਇਬ ਹੋ ਜਾਣੇ ਲੱਖਾਂ ਦੇ ਹਿਸਾਬ ਤੇ।
ਹੂੰ ਹੂੰ
ਤੇ ਉਹ ਕਿੰਨਾ ਰੌਲਾ ਪਿਆ ਤੇ ਉਹ ਗੁਰੂ ਲੱਖਾਂ ਦੇ ਹਿਸਾਬ ਤੇ ਕਿੰਨੇ ਗੁਰੂ ਗ੍ਰੰਥ ਸਾਹਿਬ ਬਣਦੇ ਨੇ।
ਭਾਈ ਗੁਲਜ਼ਾਰ ਸਿੰਘ ਜੀ, ਸਵਾਲ ਬੜਾ ਗੰਭੀਰ ਹੈਗਾ।
ਹਾਂਜੀ
ਮੰਨ ਕੇ ਚੱਲੋ ਕਿ ਤੁਹਾਨੂੰ ਅਕਾਲ ਤਖਤ ਸਾਹਿਬ ਦਾ ਜਥੇਦਾਰ ਬਣਾ ਦਿੰਦਾ, ਇਹ ਜਿਹੜਾ ਮੁੱਦਾ ਹੈਗਾ, ਕੀ ਸਟੈਂਡ ਲਓਗੇ ਤੁਸੀਂ?
ਹਾਂਜੀ, ਨਹੀਂ ਜੀ ਮਹਾਰਾਜ ਏਡੀ ਡਿਊਟੀ ਤੇ ਆਪਾਂ ਦੇ
ਤੁਸੀਂ ਤਾਂ ਇਹ ਗੱਲ ਕਰਦੇ ਨੇ ਵੀ ਗੜਗੱਜ ਸਾਹਿਬ ਇਸ ਤੇ ਵੱਡਾ ਸਟੈਂਡ ਜਾਂ ਫੈਸਲਾ ਕੋਈ ਆਪਣਾ ਮੁੱਦੇ ਤੇ ਕੋਈ ਸਵਾਲ ਨਹੀਂ ਚੱਕਦੇ ਜਾਂ ਫੈਸਲਾ ਨਹੀਂ ਲੈਂਦੇ, ਤੇ ਤੁਸੀਂ ਕੀ ਕਰੋਗੇ?
ਅਸੀਂ ਤੇ ਗੁਰੂ ਦੀ ਮੱਤ ਅਨੁਸਾਰ ਜੋ ਸਜ਼ਾ ਦਿੰਦੇ ਰਹੇ ਨੇ ਸਿੱਖ ਪਹਿਲਾਂ,
ਜੀ ਜੀ
ਲਖਪਤ ਨੂੰ ਸਜ਼ਾ ਦਿੱਤੀ ਸੀ
ਜੀ
ਤੇ ਏਡੀ ਗੰਦਗੀ ਨਾਲ ਉਹਨੂੰ ਮਾਰਿਆ ਸੀ, ਉਹਨੂੰ ਬਖਸ਼ਿਆ ਨਹੀਂ ਸੀ। ਉਹ ਕਹਿੰਦੇ ਗਲਤੀ ਕੀਤੀ, ਏਡੀ ਵੱਡੀ ਗਲਤੀ ਕੀਤੀ, ਬਖਸ਼ੇ ਤੈਨੂੰ ਪੰਥ ਕਿਹੜਾ ਬਖਸ਼ ਸਕਦਾ?
ਜੀ ਜੀ।
ਨਹੀਂ ਸੀ ਬਖਸ਼ਿਆ ਉਹਨਾਂ, ਹੋਰ ਵੀ ਨਹੀਂ ਬਖਸ਼ੇ।
ਹੂੰ
ਕਿੰਨੀਆਂ ਕੁ ਮਿਸਾਲਾਂ ਦਈਏ, ਕੋਈ ਰਿਆਇਤ ਨਹੀਂ ਕੀਤੀ ਸਿੰਘਾਂ ਸਿੱਖਾਂ ਆਪਣੇ ਰਾਜ ਵਿੱਚ।
ਜੀ।
ਜਦੋਂ ਉਹਨਾਂ ਦਾ ਹੱਥ ਪੈਂਦਾ ਸੀ ਉੱਥੇ ਪੱਪੜਦੇ ਸਨ। ਇਹ ਬਖਸ਼ਣ ਵਾਲਾ ਚੀਜ਼ਾਂ ਨਹੀਂ। ਇੱਕ ਗੁਰੂ ਘਰ ਢਾਹ ਦੇ ਤੇ ਉਹਨੂੰ ਆਖੇ ਜੀ ਉਹ ਭਾਂਡੇ ਮਾਂਜ ਲੈ ਜੇ, ਉਹਨੂੰ ਬਖਸ਼ਿਆ ਜਾ ਸਕਦਾ? ਗੁਰੂ ਘਰ ਦੀ ਬਰਬਾਦੀ ਕਰਦੇ।
ਚਲੋ ਚਲੋ ਭਾਈ ਸਾਹਿਬ, ਅਗਲੇ ਸਵਾਲ ਤੇ ਆਉਣਾ ਹੈ। ਪਿਛਲੇ ਦਿਨੀ ਜਿਹੜਾ ਸਿੱਖ ਨੂੰ ਕੁੱਟਮਾਰ ਕੀਤੀ ਗਈ ਲੁਧਿਆਣੇ ਦੇ ਵਿੱਚ, ਥੋੜੀ ਜਿਹੀ ਕਹਿੰਦੇ ਗੱਡੀ ਲੱਗੀ ਸੀਗੀ, ਕਹਿੰਦੇ ਉਹਦੇ ਨਾਲ ਬਹੁਤ ਹੀ ਜ਼ਿਆਦਾ ਕੁੱਟਮਾਰ ਕੀਤੀ ਤੇ ਉਹਦੇ ਜਿਹੜੇ ਪ੍ਰਾਈਵੇਟ ਅੰਗ ਹੈਗੇ ਨੇ ਉਹਦੇ ਤੇ ਵੀ ਵੱਡੇ ਜ਼ੁਲਮ ਢਾਏ ਗਏ ਨੇ।
ਵੇਖੋ ਜੀ, ਜਦੋਂ ਮਾਲੀ ਜਿਹੜਾ ਹੁੰਦਾ ਨਾ ਬਾਗ ਦਾ,
ਜੀ
ਮਾਲੀ ਬਾਗ ਦਾ ਜਿਹੜਾ ਹੁੰਦਾ, ਜਦੋਂ ਉਹ ਬੂਟਿਆਂ ਨੂੰ ਤਬਾਹ ਕਰਨ ਤੇ ਆਵੇ ਨਾ, ਬਾਗ ਦੀ ਬਰਬਾਦੀ ਕਰਨੀ ਚਾਹੇ, ਤੇ ਉਹਨੂੰ ਬਚਾ ਕੌਣ ਸਕਦਾ ਹੈ?
ਜੀ ਹੂੰ ਜੀ?
ਕੋਈ ਬਚਾਉਣ ਵਾਲਾ? ਜਦੋਂ ਅੜਤਾਲੀ ਚ ਜਿਹੜੀ ਇਹ ਛੱਬੀ ਜਨਵਰੀ ਮਨਾਉਂਦੇ ਨੇ, ਉਦਣ ਹੀ ਸਾਡਾ ਗਲ ਘੁੱਟਿਆ ਗਿਆ ਸੀ।
ਹਾਂਜੀ
ਇਹ ਆਂਹਦੇ ਲੱਖ ਕੋਈ ਦੋ ਲੱਖਾਂ ਦਾ ਮਾਰਨਾ। ਸਰਦਾਰ ਬਹਾਦਰ ਜੀ ਸਾਨੂੰ ਬਕਾਇਦਾ ਪੱਚੀ ਧਾਰਾ ਵਿੱਚ ਜੁਰਮ ਪੇਸ਼ਾ ਲਿਖ ਕੇ ਤੇ ਨਾਲ ਆਰਡਰ ਕੀਤਾ ਬਈ ਇਹਨਾਂ ਦਾ ਧਿਆਨ ਰੱਖਿਆ ਜਾਏ, ਇਹਨੂੰ ਸਿਰ ਨਾ ਚੁੱਕਣ ਦਿਓ।
ਜੀ
ਅਜੇ ਕੁਝ ਨਹੀਂ ਸੀ ਧਰਨਾ ਲੱਗਾ, ਲੋਕ ਉੱਜੜ ਕੇ ਆਏ ਨੇ ਪਾਕਿਸਤਾਨੋਂ, ਸਿੱਖਾਂ ਦੇ ਪੱਲੇ ਕੁਝ ਵੀ ਨਹੀਂ ਸੀ।
ਤੇ ਉਹਨਾਂ ਲਿਖਿਆ ਵੀ ਇਹਨਾਂ ਦਾ ਸਿਰ ਨਹੀਂ ਚੁੱਕਣ ਦੇਣਾ ਹਕੂਮਤ ਜਿਹੜੀ ਬਣੇ ਇੱਥੇ, ਜਿਹੜਾ ਵਜ਼ੀਰ ਬਣੇ ਇਹ ਸਿਰ ਚੁੱਕਣ ਨਹੀਂ ਹਕੂਮਤ ਨੂੰ ਦੇਣਾ।
ਜੀ,
ਇਹ ਲੱਖਾਂ ਲੱਖ ਦੀ ਗੱਲ ਕਰਦੇ ਨੇ, ਉਦੋਂ ਮਗਰੋਂ ਸਾਡੇ ਤੇ ਗਿਣੀ ਨਹੀਂ ਜਾ ਸਕਦੇ ਕਿੰਨੇ ਕੁ।
ਭਾਈ ਸਾਹਿਬ, ਜਿਹੜੇ ਪੁਲਿਸ ਵਾਲਿਆਂ ਨੇ ਤਸ਼ੱਦਦ ਕੀਤਾ ਹੈ ਰਣਜੋਤ ਸਿੰਘ ਤੇ ਲੁਧਿਆਣੇ ਵਾਲੇ ਤੇ, ਉਹ ਪੁਲਿਸ ਵਾਲਿਆਂ ਨੂੰ ਕੀ ਕੀ ਕਹੋਗੇ?
ਵੇਖੋ ਜੀ, ਉਹ ਗੱਲ ਤੇ ਉੱਥੇ ਹੀ ਆਉਣ ਲੱਗਾ ਨਾ, ਜਿਉਂ ਉੱਥੋਂ ਲੱਗੇ ਨੇ ਮਾਰਨ ਵੀ ਉਹਦੀ ਗਿਣਤੀ ਕਰੀਏ ਤੇ ਚੀਕਾਂ ਨਿਕਲ ਜਾਣਗੀਆਂ।
ਜੀ,
ਇਹ ਚੁਰਾਸੀ ਤੋਂ ਕੰਮ ਚੱਲਿਆ ਬਈ ਸਿੱਖਾਂ ਨੂੰ ਸਿੱਖਾਂ ਤੋਂ ਹੀ ਮਰਵਾਓ
ਜੀ। ਜੀ।
ਇੱਕ ਆਪਣਾ ਵੀ ਬਚਾ ਤੇ ਮੂਰਖ ਕੌਮ ਹੈ, ਇਹ ਦੂ ਦੂ ਰੁਪਈਆਂ ਪਿੱਛੇ ਸਿੱਖ ਨੂੰ ਸਿੱਖ ਮਾਰੀ ਜਾਂਦਾ। ਇਹਨਾਂ ਨੂੰ ਹਕੂਮਤ ਨੇ ਪੈਸੇ ਹੁਣ ਦੇਣੇ ਨੇ, ਕਿੰਨੇ ਕਰੋੜ ਰੁਪਈਆ ਵੰਡਣਾ, ਉਹ ਦੂ ਦੂ ਪੈਸਿਆਂ ਵਾਸਤੇ ਲੋਕਾਂ ਗਰੀਬਾਂ ਦੇ ਪੁੱਤਰ ਮਾਰੀ ਜਾਂਦੇ ਨੇ ਨਸ਼ੇ ਨਾਲ। ਇਹ ਫਿਰੋਜ਼ਪੁਰ ਦੇ ਤੁਸੀਂ ਵੀ ਵੇਂਦੇ ਹੋ, ਜੇ ਗਿਣਤੀ ਇਹਦੀ ਕਰਨ ਲੱਗੀ ਜੇ ਨਾ, ਇੱਕ ਫਿਰੋਜ਼ਪੁਰ ਦੀ ਵੀ ਨਸ਼ਿਆਂ ਨਾਲ ਕਿੰਨੇ ਮਰ ਗਏ। ਇੱਕ ਇਹਨਾਂ ਹੋਰ ਚਲਾ ਦਿੱਤਾ ਜਿਹੜਾ ਕੀ ਇਹਨਾਂ ਨੂੰ ਆਂਦੇ ਨੇ ਗੈਸਟ ਜਿਹਾ, ਜਿਹੜੇ ਗੈਸਟਰ ਜੇ ਚਲਾ ਦਿੱਤੇ ਇਹ ਇਹਦੇ ਵਿੱਚ ਇਹਨਾਂ ਮਤਲਬ ਵੀ ਪਤਾ ਨਹੀਂ ਅੱਜ ਤੋਂ ਪਿੱਛੇ ਕਿੰਨੇ ਮੁੰਡੇ ਮਾਰ ਦਿੱਤੇ, ਐਵੇਂ ਪਤਾ ਨਹੀਂ ਉਹ ਹੈ ਵੀ ਕਿ ਨਹੀਂ।
ਗੈਂਗਸਟਰ
ਕੱਲ ਇੱਕ ਮੋਬਾਈਲ ਤੇ ਵੀ ਹੁੰਦੀ ਸੀ ਉਹਦੀ ਵੀਡੀਓ, ਤੇ ਉਹ ਬਿਆਨ ਦਾ ਸੀ ਵੀ ਇਹਦੀ ਉਮਰ ਬਾਰਾਂ ਤੇਰਾਂ ਸਾਲ ਹੈ, ਹੌਲਾ ਜਿਹਾ ਮੁੰਡਾ ਹੈ, ਹਾਂ, ਇਹਨੂੰ ਗੈਂਗਸਟਰ ਬਣਾ ਕੇ ਇਹਨੂੰ ਮਾਰ ਦਿੱਤਾ।
ਗੈਂਗ ਗੈਂਗਸਟਰ ਦੀ।
ਦੱਸ, ਅਜੇ ਉਹ ਸਕੂਲੇ ਪੜ੍ਹਦਾ ਬੱਚਾ।
ਜੀ, ਹੂੰ।
ਇਸ ਤਰ੍ਹਾਂ ਤਬਾਹੀ ਸਾਡੀ ਪਈ ਹੁੰਦੀ ਹੈ, ਲੱਖ ਲੁੱਖ ਨਹੀਂ ਇੱਥੇ, ਲੱਖਾਂ ਲੱਖਾਂ ਦੇ ਹਿਸਾਬ ਤੇ ਸਾਡੀ ਤਬਾਹੀ ਪਈ ਹੁੰਦੀ ਹੈ। ਇੱਕ ਲੱਖ ਦਾ ਨਾ ਤੁਸੀਂ ਨਾਂ ਲਵੋ, ਸਾਡੇ ਹੀ ਉਹ ਭਰਾ ਨੇ ਪੁਲਿਸ ਵਿੱਚ, ਸਾਡੇ ਹੀ ਬੱਚੇ, ਕੋਈ ਕਿਸੇ ਦਾ ਪਿੰਡ ਦਾ ਬੱਚਾ ਕੋਈ, ਉਹ ਹੀ ਤੁੱਲੇ ਨੇ ਮਾਰਨ ਦੇ। ਸਰਕਾਰ ਤਮਾਸ਼ਾ ਵੇਂਦੀ ਹੈ ਵੀ ਸਰਕਾਰ ਇੱਕ ਪਾਸੇ। ਹੁਣ ਇਹਨਾਂ ਦੀ ਇਹ ਵੀ ਇਹ ਇੱਥੇ ਖਾੜਕੂਵਾਦ ਪੈਦਾ ਹੋਵੇ ਤੇ ਪੰਜਾਬ ਖਾਲੀ ਕਰ ਦਈਏ, ਪੰਜਾਬ ਦੇ ਵਿੱਚ ਰਹਿਣ ਨਾ ਕਿਸੇ ਨੂੰ ਦਈਏ, ਕੋਈ ਬੱਚਾ ਬੋਲਣ ਜੋਗਾ ਨਾ।
ਨਹੀਂ ਜਿਹੜੇ
ਹੁਣ ਉੱਥੇ ਖਾਲਿਸਤਾਨ ਕਰਾ ਕੇ ਨਾ ਛੱਬੀ ਜਨਵਰੀ ਨੂੰ ਉਹ ਮੁੰਡੇ ਸਾਰੇ ਅੱਖਾਂ ਵਿੱਚ ਹੀ ਨੇ ਉਹਨਾਂ ਦੇ।
ਹੂੰ
ਇਹਨਾਂ ਦੀ ਮਤਲਬ ਚਾਲ ਇੱਕ ਇਹ ਵਿੱਚ ਹੀ ਮਾਨ ਆ ਜਾਂਦਾ, ਵਿੱਚ ਹੀ ਜਿਹੜੇ ਦੋ ਚਾਰ ਬੋਲਣ ਵਾਲੇ ਨੇ, ਇੱਕ ਅੱਧਾ ਬੰਦਾ ਉਹ ਬੇਵਕੂਫ ਬਣਾਈ ਜਾਂਦਾ, ਮਾਨ ਬੇਵਕੂਫ ਹੀ ਸਾਨੂੰ ਬਣਾਈ ਜਾਂਦਾ।
ਜੀ। ਨਹੀਂ, ਸਿਮਰਨਜੀਤ ਮਾਨ ਤੇ ਇਹ ਗੱਲ ਕਰਦੇ, ਕਹਿੰਦੇ ਨੇ ਵੀ ਸੁਪਰੀਮ ਕੋਰਟ ਤੋਂ ਸਾਨੂੰ ਆਜ਼ਾਦੀ ਬੋਲਣ ਦੀ, ਅਸੀਂ ਬੋਲ ਸਕਦੇ ਹਾਂ, ਅਸੀਂ ਕਾਨੂੰਨ ਕਾਨੂੰਨ ਦੇ ਦਾਇਰੇ 'ਚ ਅਸੀਂ ਬੋਲ ਸਕਦੇ ਹਾਂ।
ਨਹੀਂ, ਇਹਨੂੰ ਆਜ਼ਾਦੀ ਹੈ, ਫਿਰ ਉਹ ਉਹਨੂੰ ਕੱਢ ਕੇ ਲਿਆਉਂਦਾ, ਇਹਦਾ ਕਾਨੂੰਨ ਕਿੱਥੇ ਗਿਆ? ਨਹੀਂ, ਅੰਮ੍ਰਿਤਪਾਲ ਨੂੰ ਕੱਢ ਕੇ ਲਿਆਉਂਦਾ, ਫਿਰ ਤੁਹਾਡੀ ਮੈਂ ਗੱਲ ਮੰਨ ਲਈ ਨਾ, ਇਹ ਕੱਢ ਕੇ ਕਿਉਂ ਨਹੀਂ ਲਿਆਇਆ ਉਹਨੂੰ ਫਿਰ?
ਹੂੰ
ਕਾਨੂੰਨ ਇਹਦੇ ਕੋਲ ਤੇ ਕਿਹੜਾ ਇਹਦੇ ਪਿਓ ਵਾਲਾ ਕਾਨੂੰਨ ਦੱਸੇ ਮੈਨੂੰ। ਇਹ ਤਾਂ ਝੂਠ ਮਾਰ ਦੇਣਾ, ਇਹ ਤੇ ਕੋਈ ਗੱਲ ਨਹੀਂ।
ਉਹ ਤਾਂ ਕਹਿੰਦੇ ਕਾਨੂੰਨੀ ਲੜਾਈ ਅਸੀਂ ਲੜ ਸਕਦੇ ਹਾਂ।
ਨਹੀਂ, ਲੜਿਆ ਕਿਉਂ ਨਹੀਂ?
ਹੂੰ
ਅੰਮ੍ਰਿਤਪਾਲ ਨੂੰ ਕੱਢਿਆ ਕਿਉਂ ਨਹੀਂ? ਕਿੰਨੇ ਸਾਲ ਹੋ ਗਏ ਨੇ, ਤਿੰਨ ਚਾਰ ਸਾਲ ਹੋ ਚੱਲੇ ਨੇ, ਕਿਉਂ ਨਹੀਂ ਕੱਢਿਆ?
ਜੀ, ਹੂੰ
ਇਹਦੇ ਕੋਲ ਜੋ ਕਾਨੂੰਨ ਹੈ ਤੇ ਉਹਨੂੰ ਕੱਢ ਕੇ ਕਿਉਂ ਨਹੀਂ ਲਿਆਇਆ? ਫਿਰ ਉਹ ਨਜਾਇਜ਼ ਫਸਿਆ ਆ,
ਅੰਮ੍ਰਿਤਪਾਲ ਦੀ ਆਵਾਜ਼ ਅੰਮ੍ਰਿਤਪਾਲ ਦੀ ਆਵਾਜ਼ ਤਾਂ ਚੁੱਕਦੇ ਆ ਸਿਮਰਨਜੀਤ ਮਾਨ।
ਕੋਈ ਨਹੀਂ ਚੁੱਕਦਾ।
ਬਾਅਦ ਚੋਂ ਇਹਦੇ ਕੋਲ ਜੋ ਕਾਨੂੰਨ ਹੈ ਹਾਈ ਕੋਰਟ ਦਾ, ਸੁਪਰੀਮ ਕੋਰਟ ਦਾ, ਤੇ ਉਸ ਵੇਲੇ ਕੱਢ ਕੇ ਲਿਆ ਸਕਦਾ ਸੀ ਫਿਰ।
ਜੀ, ਇੱਥੇ ਇੱਕ ਸਵਾਲ ਹੈ, ਅੰਮ੍ਰਿਤਪਾਲ ਵੀ ਖਾਲਿਸਤਾਨ ਦੀ ਗੱਲ ਕਰਦਾ ਸੀ ਤੇ ਅਮਰ ਸਿਮਰਨਜੀਤ ਮਾਨ ਵੀ ਕਰਦੇ ਆ, ਫਰਕ ਕੀ ਹੈ ਇਹਨਾਂ 'ਚ?
ਹਾਂ, ਓਹੋ, ਉਹ ਵਿਕਿਆ ਨਹੀਂ, ਇਹ ਵਿਕ ਗਿਆ। ਜਿਹੜਾ ਬੰਦਾ ਵਿਕ ਜਾਏ, ਜਿਹੜਾ ਅੰਮ੍ਰਿਤਪਾਲ ਉਹ ਤੇ ਵਿਕਿਆ ਨਹੀਂ, ਇਹ ਵਿਕਿਆ ਹੈ ਉਦੋਂ ਦਾ ਹੀ ਕਿਸੇ ਨੂੰ ਪਤਾ ਨਹੀਂ ਲੱਗਾ।
ਕੌਣ ਨਹੀਂ ਕੌਣ ਨਹੀਂ ਵਿਕਿਆ? ਹੂੰ ਨਹੀਂ, ਜਿਹੜੇ ਅਕਾਲ ਤਖਤ ਸਾਹਿਬ ਤੇ ਇਕੱਠ ਹੋਇਆ ਸੀ ਉਹਦੇ 'ਚ ਕਿਹੜਾ ਲੀਡਰ ਵਿਕਿਆ?
ਸਿਮਰਨਜੀਤ ਸਿੰਘ ਮਾਨ ਜਿਹੜਾ ਨੇ, ਜਿਹਨੂੰ ਸਭ ਤੋਂ ਵੱਡਾ ਖਾਲਸਾ ਨਹੀਂ ਆਨੇ ਆ ਇਹ ਵਿਕਿਆ ਹੋਇਆ ਹੈ।
ਜੀ, ਕਿਹਦੇ ਕੋਲ ਵਿਕਿਆ? ਕਿਹੜੀ
ਸਰਕਾਰ ਦੇ ਕੋਲ, ਆਰਐਸ ਦੇ ਕੋਲ,
ਕੋਈ ਏਜੰਸੀਆਂ ਕੋਲ ਕਹਿੰਦਾ ਤੁਸੀਂ ਸਰਕਾਰ ਦਾ ਨਾਮ ਲੈਂਦੇ ਹੋ।
ਯਾਰ ਏਜੰਸੀਆਂ ਵਿੱਚ ਹੀ ਜੋ ਉਹਨਾਂ ਦੀਆਂ ਏਜੰਸੀਆਂ, ਉਹੀ ਸਰਕਾਰ, ਉਹੀ ਆਰਐਸ, ਹੋਰ ਕਿਹੜੀ ਏਜੰਸੀ ਲੱਭਣੀ?
ਜੀ ਜੀ
ਸਭ ਤੋਂ ਵੱਡੀ ਤਾਂ ਸਰਕਾਰ ਹੈ ਏਜੰਸੀ, ਤੇ ਉਹਨਾਂ ਦੀਆਂ ਅਗਾਂਹ ਏਜੰਸੀਆਂ ਬਣਾਈਆਂ ਹੋਈਆਂ ਨੇ,
ਜੀ ਜੀ ਜੀ।
ਤੇ ਉਹ ਉਹ ਹੀ ਇੱਕੋ ਗੱਲ ਹੀ ਹੈ ਜੀ। ਏਜੰਸੀ ਆਖ ਲਓ, ਏਜੰਸੀ ਵਾਲੀ ਛੋਟੀ ਗੱਲ ਹੈ, ਸੈਂਟਰ ਸਰਕਾਰ ਵੱਡੀ ਗੱਲ ਹੈ। ਅਗਾਂਹ ਉਹਨਾਂ ਦੇ ਬੰਦੇ ਕੰਮ ਕਰਦੇ ਨੇ, ਉਹਨੂੰ ਏਜੰਸੀ ਆਖਦੇ ਨੇ ਆ।
ਭਾਈ ਸਾਹਿਬ ਜੀ, ਸਵਾਲ ਅਖੀਰਲਾ ਹੀ ਕਰਦਾ ਮੈਂ ਇਸ ਤਰ੍ਹਾਂ ਵੀ ਜਿਸ ਤਰ੍ਹਾਂ ਲੱਖ ਨੌਜਵਾਨ ਪੰਜਾਬ ਦਾ ਮਾਰਨ ਦੀ ਗੱਲ ਆਈ ਹੈ ਸੋਸ਼ਲ ਮੀਡੀਆ ਤੇ ਵੀ ਮਾਰਿਆ ਜਾਵੇਗਾ, ਜਿਵੇਂ ਪਹਿਲਾਂ ਅੱਜ ਤੋਂ ਪਿਛਲੇ ਸਮਿਆਂ ਦੇ ਵਿੱਚ ਚੁਰਾਸੀ ਤੋਂ ਲੈ ਕੇ ਅੱਜ ਤੱਕ ਲੋ ਨੌਜਵਾਨ ਮਾਰੇ ਗਏ, ਫਿਰ ਸਮਾਂ ਉਹ ਆਵੇਗਾ ਦੁਬਾਰਾ?
ਨਹੀਂ, ਉਹ ਤਾਂ ਬੰਦ ਹੀ ਨਹੀਂ ਹੋਇਆ ਅਠੱਤਰ ਤੋਂ ਬਾਅਦ। ਬੰਦ ਕਿੱਦਣ ਹੋਇਆ ਉਹ? ਹਰ ਰੋਜ਼ ਦੇ ਬੰਦੇ ਮਾਰਦੇ ਤੁਹਾਡੇ ਸਾਹਮਣੇ। ਇੱਥੇ ਆਪਣੇ ਫਿਰੋਜ਼ਪੁਰ ਕਿੰਨੇ ਮਾਰੇ ਨੇ ਨਾ, ਅਜੇ ਥੋੜੇ ਜਿਹੇ ਦਿਨ ਹੋਏ ਨੇ, ਇੱਥੇ ਕਿੰਨੇ ਬੰਦੇ ਮਾਰੇ ਨੇ।
ਜੀ।
ਬੰਦ ਹੀ ਨਹੀਂ ਹੋਇਆ ਕੰਮ ਜੀ। ਇਹਨੂੰ ਮਤ ਸਮਝੋ ਵੇ ਚੁਰਾਸੀ ਤੋਂ ਮਗਰੋਂ ਬੰਦ ਹੋ ਗਿਆ, ਕੰਮ ਉਵੇਂ ਹੀ ਚੱਲੀ ਜਾਂਦਾ ਕੋਈ ਬੰਦ ਨਹੀਂ ਹੋਇਆ।
ਹੂੰ ਜੀ,
ਸਿਰਫ ਅੱਗੋਂ ਇਹਨਾਂ ਨੂੰ ਹੁਣ ਮਾਰਨ ਵਾਲਾ ਕੋਈ ਨਹੀਂ ਆ ਜ਼ਰੂਰ ਹੈ। ਹੁਣ ਘਰਾਂ ਚੋਂ ਚੁੱਕ ਚੁੱਕ ਐਵੇਂ ਅੱਗੋਂ ਕੋਈ ਲੜਨ ਵਾਲਾ ਕੁਛ ਨਹੀਂ। ਇੱਥੇ ਇਹ ਸਰਕਾਰ ਦਾ ਬੇੜਾ ਰੁੜ ਜਾ, ਇੱਥੇ ਜਰਾ ਕੋਈ ਲੇਟ ਹੋ ਜੇ ਕੋਈ ਲੰਘ ਨਹੀਂ ਸਕਦਾ। ਕਿੰਨੇ ਕੋ ਇੱਥੇ ਬੰਦੇ ਮਾਰਦੇ, ਚੋਰਾਂ ਨੂੰ ਕਿੰਨਾ ਕੁ ਮਾਰਦੇ ਆ। ਚਿੱਟਾ ਇਹਨਾਂ ਨਾਲ ਚੁੱਕੀ ਫਿਰਦੇ ਨੇ, ਕੌਣ ਇਹਨੂੰ ਫੜਦਾ?
ਹੂੰ
ਉਹਨੂੰ ਕਿਉਂ ਨਹੀਂ ਮਾਰਦੇ ਫੜਦੇ? ਉਹ ਵੈਸੇ ਹੀ ਮਰੀ ਜਾਂਦੇ ਚਿੱਟੇ ਵਾਲੇ।
ਭਾਈ ਸਾਹਿਬ ਭਾਈ ਸਾਹਿਬ ਕੇਂਦਰ
ਤੇ ਜਿਹੜੇ ਜਿਹੜੇ ਵੱਡੇ ਰਾਸ਼ਿਕ ਨੇ ਵੇਚਣ ਵਾਲੇ, ਜਿਹਨਾਂ ਵੱਡੇ ਵੱਡੇ, ਉਹਨਾਂ ਨੂੰ ਕੋਈ ਵੇਂਦਾ ਹੀ ਨਹੀਂ।
ਹੂੰ
ਨਿੱਕਿਆਂ ਨੇ ਕਹਿੰਦੇ ਮਕਾਨ ਢਾਹ ਦਿੱਤੇ ਨੇ, ਛੋਟੇ ਛੋਟੇ ਜਿਹੜੇ ਅੱਗੇ ਵੇਚਦੇ ਨਹੀਂ। ਜਿਹੜੇ ਵੱਡੇ ਰਾਸ਼ਿਕ ਨੇ, ਜਿਹੜੇ ਵੱਡੇ ਕੰਮ ਕਰਨੇ, ਉਹਨੂੰ ਕੋਈ ਪੁੱਛਦਾ ਨਹੀਂ।
ਭਾਈ ਸਾਹਿਬ, ਜਿਹੜਾ ਕੇਂਦਰੀ ਮੰਤਰੀ ਰਵਨੀਤ ਬਿੱਟੂ ਹੈਗਾ, ਕਹਿੰਦਾ ਵੀ ਤਗੜੇ ਤਗੜੇ ਨੌਜਵਾਨਾਂ ਨੂੰ ਹਥਿਆਰ ਦਿਓ ਆਟੋਮੈਟਿਕ, ਕਹਿੰਦਾ ਗੈਂਗਸਟਰਾਂ ਦਾ ਸਹਾਇ ਕਰ ਦੇਣਗੇ।
ਇਹ ਤੇ ਜੀ ਉਹਨੂੰ ਪਤਾ ਹੋਵੇ, ਸਾਨੂੰ ਇਹ ਚੀਜ਼ ਦਾ ਨਾ ਆਪਾਂ ਨੂੰ ਨਹੀਂ ਪਤਾ।
ਹੂੰ
ਉਹ ਸਿਆਸੀ ਬੰਦਾ, ਇਹਦੇ ਉਹਦੀਆਂ ਉਹੀ ਜਾਣੇ ਕੀ ਕਰਾਣ।
ਤੁਹਾਨੂੰ ਪਤਾ ਹੈ ਯੂਪੀ ਦਾ ਜਿਹੜਾ ਮੁੱਖ ਮੰਤਰੀ ਹੈਗਾ ਯੋਗੀ, ਉਹਨੇ ਵੀ ਬਿਆਨ ਦਿੱਤਾ, ਕਹਿੰਦਾ ਵੀ ਪੰਜਾਬ ਇੱਕ ਵਾਰੀ ਸਾਡੇ ਹਵਾਲੇ ਕਰੋ, ਜਿੰਨੇ ਗੈਂਗਸਟਰ ਨੇ ਵੇਖੇ ਹੀ ਕੱਢ ਦਿਓ।
ਹਾਂਜੀ, ਆਹੋ ਬਈ ਸਿੱਖ ਕੌਮ ਖਤਮ ਕਰਨੀ ਹੈ ਅਸਾਂ,
ਜੀ।
ਕੋਈ ਹੋਣਗੇ ਦੋ ਚਾਰ, ਕੋਈ ਇੱਕ ਅੱਧਾ ਹੁੰਦਾ ਸ਼ਹਿਰਾਂ ਦੇ। ਕਿੰਨੇ ਕੁ ਆਪਣੇ ਸ਼ਹਿਰ ਵਿੱਚ ਨੇ, ਤੁਸੀਂ ਦੱਸ ਦਿਓ।
ਹੂੰ
ਇਹ ਖਾੜਕੂ ਕਿੰਨੇ ਕੁ ਹਨ?
ਨਹੀਂ, ਆਏ ਦਿਨ ਤਾਂ ਨੌਜਵਾਨ ਮਰਦੇ ਆ ਨਾ ਪੰਜਾਬ ਦੇ।
ਪੰਜਾਬ ਦੇ ਵਿੱਚ ਨਾ, ਮੈਂ ਅੱਗੇ ਵੀ ਦੱਸਿਆ, ਪੰਜਾਬ
ਆਏ ਦਿਨ ਤਾਂ ਮੁਕਾਬਲਾ ਬਣਾਇਆ ਜਾਂਦਾ ਗੈਂਗਸਟਰਾਂ ਦਾ।
ਉਹ ਤੇ ਹੱਦ ਹੋਈ, ਉਹ ਤੇ ਉਹਨਾਂ ਦੇ ਕੋਲ ਤਾਕਤ ਹੈ, ਪਾਵਰ ਹੈ।
ਜੀ।
ਪਾਵਰ ਨਾਲ ਜਿਹਨੂੰ ਮਰਜ਼ੀ ਮਾਰ ਕੇ ਬਣਾ ਸਕਦੇ ਨੇ।
ਹੂੰ
ਜਿਹੜੇ ਬੰਦੇ ਕੋਲ ਹੋਵੇ ਨਾ ਹਥਿਆਰ, ਅੱਗੋਂ ਹਥਿਆਰ ਹੋਵੇ ਤੇ ਪੁਲਿਸ ਵਾਲਾ ਕਿਵੇਂ ਬਚ ਜਾਏਗਾ? ਉਹ ਤੋਂ ਕਦੀ ਨਹੀਂ ਬਚੇਗਾ। ਲੋਕਾਂ ਨੂੰ ਉਹ ਮਾਰ ਸਕਦੇ ਨੇ ਤੇ ਪੁਲਿਸ ਵਾਲਾ ਕਿਵੇਂ ਬਚ ਜਾਏਗਾ ਉਹਨਾਂ ਤੋਂ? ਮੈਨੂੰ ਇਹ ਤਾਂ ਸਮਝਾਓ। ਉਹਦੇ ਕੋਲ ਕੁਝ ਨਹੀਂ ਹੁੰਦਾ ਜਿਹਨੂੰ ਮਾਰਦੇ ਨੇ।
ਤੁਹਾਨੂੰ ਇਹ ਨਹੀਂ ਲੱਗਦਾ ਵੀ ਭਗਵੰਤ ਮਾਨ ਨੇ ਰੰਗਲਾ ਪੰਜਾਬ ਬਣਾਤਾ?
ਕੀ ਪਤਾ ਕਿਹੜਾ ਬਣਾਉਣਾ ਸੂ।
ਹੂੰ
ਇਹਦੇ ਲੋਕ ਸਾਡੇ ਨਾ, ਜਿੰਨਾ ਚਿਰ ਸਾਰਾ ਪੰਜਾਬ ਨਾ ਨਾ ਸੋਚਿਆ ਇਹਨਾਂ ਚੀਜ਼ਾਂ ਨੂੰ, ਓਨਾ ਚਿਰ ਇਹ ਐਵੇਂ ਮਰਨਾ। ਹਾਂ ਸਾਡੀ ਕੋਈ ਫਰਿਆਦ ਨਹੀਂ ਸੁਣਨ ਵਾਲਾ।
ਜੀ।
ਸਾਡੇ ਲੀਡਰ ਇਹ ਜਿਹੜੇ ਨੇ ਨਾ ਬੇਈਮਾਨ ਨੇ, ਮਾਲੀ ਜਿਵੇਂ ਬਾਗ ਦਾ ਤਬਾਹ ਕਰ ਦਿੰਦਾ, ਬਾਗ ਦੇ ਤਬਾਹ ਕਰਨ ਵਾਲੇ ਨੇ, ਇਹਨੂੰ ਆਪਣਾ ਰੋਟੀ ਪਾਣੀ ਚਾਹੀਦਾ, ਇਹਨੂੰ ਗੱਡੀਆਂ ਚੰਗੀਆਂ ਚਾਹੀਦੀਆਂ, ਚੰਗੀ ਮਾਇਆ ਚਾਹੀਦੀ, ਇਹਨਾਂ ਨੂੰ ਪੰਜਾਬ ਨਾਲ ਕੀ ਲੱਗੇ?
ਜੀ।
ਜਿੰਨਾ ਚਿਰ ਸਾਰਾ ਪੰਜਾਬ ਹਿੰਦੂ ਵੀਰ ਜਿੰਨੇ ਨੇ ਇਹ ਲੁੱਟ ਖਸੁੱਟ ਓਨਾ ਚਿਰ ਨਹੀਂ ਹਟਣੀ ਜਿੰਨਾ ਚਿਰ ਅਸੀਂ ਇੱਕ ਪਲੇਟਫਾਰਮ ਤੇ ਨਹੀਂ ਖਲੋਂਦੇ। ਇਹਦੇ ਵਿੱਚ ਸਾਰਿਆਂ ਦਾ ਨੁਕਸਾਨ, ਇਹਦੇ ਵਿੱਚ ਇਹ ਨਹੀਂ ਹਿੰਦੂਆਂ ਦਾ ਵੀ ਨੁਕਸਾਨ ਹੋਣਾ ਹੀ ਹੈ।
ਜੀ।
ਉਹਨਾਂ ਦਾ ਵੀ ਲੁੱਟ ਪੁੱਟ, ਦੁਕਾਨਾਂ ਤੋੜੀ ਜਾਂਦੇ, ਬੁਰਾ ਹਾਲ ਬਈ ਕਿ ਕੌਣ ਕਰਦਾ ਉਹਨਾਂ ਨੂੰ ਕਿਉਂ ਨਹੀਂ ਪੁੱਛਦੇ?
ਜੀ।
ਇਹ ਸਭ ਨਜਾਇਜ਼ ਕੰਮ ਹੁੰਦਾ ਹੈ ਪਿਆ ਜੀ। ਇਹ ਮਾਲੀ ਬਾਗ ਦਾ ਵਿਗੜ ਜਾਏ, ਉਹਦਾ ਨਾ ਫਲ ਤੇ ਕੀ ਲੱਗਣਾ, ਪੱਤਾ ਵੀ ਨਹੀਂ ਰਹਿ ਜਾਂਦਾ ਹੁੰਦਾ ਰੁੱਖ ਇਹ ਪੱਤਾ ਵੀ ਨਹੀਂ ਰਹਿਣ ਦੇਣਾ ਇਹਨਾਂ, ਹੋਰ ਕੁਛ ਨਹੀਂ ਇੱਥੇ।
ਜੀ।
ਇਸ ਲਈ ਬੜਾ ਟਿਕ ਟਕਾ ਹੈ। ਵਿਚਾਰੇ ਲੋਕ ਮਿਹਨਤ ਆਪਣੀ ਕਰਦੇ ਨੇ, ਬੱਚੇ ਕੋਈ ਪੜ੍ਹਨ ਜਾਂਦਾ, ਕੋਈ ਬੱਚਾ ਸਿੱਖ ਦਾ ਕੋਈ ਇਹੋ ਜਿਹਾ ਕੰਮ ਨਹੀਂ ਕਰਦਾ ਜਿਹੜਾ ਇਹ ਬਣਾਉਂਦੇ ਨੇ। ਪਰ ਸਿੱਖਾਂ ਕੋਲ ਕੋਈ ਹਥਿਆਰ ਨਹੀਂ।
ਚਲੋ ਚਲੋ
ਹੋਰ ਲੋਕਾਂ ਜਿਹੜੇ ਨੀਵੀਂ ਜਾਤ ਦੇ ਹੋਰ ਲੋਕਾਂ ਨੇ, ਉਹਨਾਂ ਕੋਲ ਸਾਰੇ ਕੋਲ ਹਥਿਆਰ ਲੱਗੇ ਫਿਰਦੇ ਨੇ।
ਚਲੋ ਠੀਕ ਠੀਕ ਹੈ ਭਾਈ ਸਾਹਿਬ। ਸੋ ਤੁਸੀਂ ਵੇਖ ਰਹੇ ਸੀ ਲੋਕਾਂ ਦੀ ਆਵਾਜ਼ ਟੀਵੀ ਚੈਨਲ, ਮੈਂ ਨਿਸ਼ਾਨ ਸਿੰਘ। ਸੋ ਮੇਰੇ ਨਾਲ ਸੀਗੇ ਪੰਥਕ ਅਕਾਲੀ ਲਹਿਰ ਦੇ ਆਗੂ ਭਾਈ ਗੁਲਜ਼ਾਰ ਸਿੰਘ। ਜਿਸ ਤਰ੍ਹਾਂ ਪਿਛਲੇ ਦਿਨੀ ਸਿਮਰਨਜੀਤ ਸਿੰਘ ਮਾਨ ਦੇ ਦੋਹਤੇ ਦੇ ਵਿਆਹ ਨੂੰ ਲੈ ਕੇ ਬੜਾ ਵੱਡਾ ਵਿਵਾਦ ਉੱਠਿਆ ਸੀਗਾ, ਉਸ ਮਸਲੇ ਤੇ ਗੱਲਬਾਤ ਕੀਤੀ ਹੈ।
ਹਾਂਜੀ,
ਜਾਣਕਾਰੀ ਦੇਣ ਵਾਸਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ, ਸਮਾਂ ਦੇਣ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।